ਆਈ ਹੋਣੀ ਆ।
ਪੂਜਾ ਆਈ ਹੋਣੀ ਆ। ਉਹ ਕੁੜੀਓ ਕਿੱਧਰ ਆ? ਤੇ ਆ ਗਈ ਆ।
ਸਤਿ ਸ਼੍ਰੀ ਅਕਾਲ ਭਾਬੀ। ਸਤਿ
ਔਰ Sunita ਕਿੱਦਾਂ?
ਸਤਿ ਸ਼੍ਰੀ ਅਕਾਲ ਮੇਰੇ ਪੁੱਤ, ਸਤਿ ਸ਼੍ਰੀ ਅਕਾਲ,
ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਪੂਜਾ ਪਹੁੰਚ ਗਈ,
ਹਾਂਜੀ, ਮੈਂ ਹੁਣੇ ਆਈ ਅੱਜ,
ਹਾਂ, ਮੈਂ ਪੂਜਾ ਮੈਂ ਪੂਜਾ ਨੂੰ ਫੋਨ ਕਰ ਦਿੱਤਾ ਸੀਗਾ।
ਅਸੀਂ ਆਈ ਹੈ ਵੀ।
ਪੰਜ ਮਿੰਟ ਹੀ ਹੋਏ ਮੈਨੂੰ ਵੀ ਆਈ ਨੂੰ।
ਹਾਂ,
ਅੱਛਾ ਅੱਛਾ, ਬਹਿ ਜਾਓ ਇੱਧਰ ਆ ਜਾਓ।
ਅਜੇ ਮੈਂ ਆਈ ਸੀ, ਮੈਂ ਪੁੱਛਦੀ ਸੀਗੀ, ਮੈਂ ਕਿਹਾ
ਅੱਛਾ ਅੱਛਾ, ਪਹਿਲਾਂ ਪਾਣੀ ਲਿਆਣੀ ਭਾਬੀ?
ਨਹੀਂ
ਨਹੀਂ ਬਸ ਪਾਣੀ ਨਹੀਂ ਪੀਣਾ ਹੈਗਾ, ਰਾਹ 'ਚ ਠੰਡਾ ਪੀਣ ਲੱਗ ਗਿਆ ਹੈ।
ਬੈਠੋ।
ਅੱਛਾ ਅੱਛਾ, ਪਿਆਸ ਜੀ ਲੱਗੀ।
ਹੋਰ ਹੋਰ ਸਭ ਠੀਕ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਅੱਛਾ ਚਲੋ ਠੀਕ ਹੈ। ਹਾਂ ਠੀਕ ਆ, ਠੀਕ ਆ।
ਸ਼ੁਕਰ, Thank ਯੂ ਤੁਹਾਡਾ ਬਹੁਤ ਬਹੁਤ, ਤੁਸੀਂ
ਪ੍ਰੀਤ ਠੀਕ ਹੈ?
ਨਹੀਂ ਨਹੀਂ ਲੈ,
ਆਏ।
ਆਉਣ ਦਾ
ਹਜੇ ਮੇਰੇ ਕੋਲ ਟਾਈਮ ਨਹੀਂ ਸੀ ਅੱਜ। ਮੈਂ ਕਿਹਾ ਉਹਨਾਂ ਦੇ ਦਿਲ 'ਚ ਪਤਾ ਕੀ ਹੋਣੀ ਆ, ਭਾਜੀ ਮਿਲਣ ਨਹੀਂ ਆਇਆ, ਖਬਰ ਹਜੇ ਨਾਰਾਜ਼ ਹੀ ਹੋ ਕੇ ਬੈਠਾ। ਮੈਂ ਕਿਹਾ ਨਾਰਾਜ਼ ਤਾਂ ਮੇਰੀ ਨਾਰਾਜ਼ਗੀ ਤਾਂ ਮੇਰੇ ਕੋਲ ਦੀ ਨਹੀਂ ਲੰਘਦੀ।
ਅਸੀਂ ਤਾਂ ਆਪ, ਮੈਂ ਤਾਂ ਨਹੀਂ ਕਹਿੰਦੀ ਸੀ, ਮੈਂ ਉਡੀਕਦੀ
ਜਦ ਤੁਸੀਂ ਫੋਨ
ਆਹੋ
ਸੀਗੀ, ਮੈਂ ਕਿਹਾ ਪਤਾ ਨਹੀਂ
ਕੀਤਾ ਮੈਨੂੰ
ਆਹੋ
ਭਾਜੀ ਹੁਣੀ ਆਣਾ ਕਿ ਨਹੀਂ।
ਕਿ ਅਸੀਂ ਆਉਣਾ ਆ, ਵੀ ਉਧਰ ਨੂੰ ਚੱਲ ਚੱਲ ਜਾ ਹਨਾ, ਫਿਰ ਚੱਲ ਉਧਰ ਨੂੰ ਗੱਡੀ ਨਹੀਂ ਜਾਣੀ ਹੈਗੀ, ਤੇ ਉਧਰ ਰੱਛ ਜਿਹਾ ਬਾਜ਼ਾਰ ਦੇ ਵਿੱਚ, ਫਿਰ ਰੱਛ ਜਿਹਾ ਆ, ਤੇ ਮੇਰੇ ਤਾਂ ਧਰਤੀ ਤੇ ਪੈਰ ਹੀ ਨਾ ਲੱਗਣ।
ਆਹੋ। ਉਹ ਮੈਂ ਕਿਹਾ ਮੇਰੇ ਤੋਂ ਤੁਹਾਡੀ ਉਹ ਗਲੀਆਂ ਦੇ ਵਿੱਚ ਨਹੀਂ। ਹਾਂ ਹਾਂ, ਮੈਂ ਕਿਹਾ ਮੇਰੇ ਤੋਂ ਗੱਡੀ ਬਣਨੀ ਨਹੀਂ ਉਧਰ ਨੂੰ ਅੰਦਰ ਨੂੰ। ਲੈ
ਮੈਂ ਕਿਹਾ ਮੇਰੇ ਭਾਜੀ ਭਾਬੀ ਨੇ ਆਣਾ ਆ, ਚੱਲ ਮੈਂ ਕਿਹਾ ਪਹਿਲਾਂ ਸਾਰੇ ਕੰਮ ਛੱਡ ਕੇ ਪਹਿਲਾਂ ਇੱਧਰ ਨੂੰ ਆਈ।
ਨਹੀਂ
ਮੈਂ ਕਿਹਾ ਚੱਲ
ਨਹੀਂ, ਮੈਂ ਤਦੇ ਕਹਿਤਾ ਸੀ, ਮੈਂ ਕਹਤਾ ਸੀ ਇਹਨੂੰ ਪੂਜਾ ਨੂੰ, ਮੈਂ ਕਿਹਾ ਤੂੰ Sunita ਕੋਲ ਨੂੰ ਚੱਲ ਜਾ ਇੱਥੇ, ਮੈਂ ਕਿਹਾ ਗਲੀ ਦੇ ਵਿੱਚ ਮੇਰੇ ਲਈ ਔਖਾ ਥੋੜਾ ਗੱਡੀ ਵਾੜਨੀ।
ਹੋਰ ਸੁਣਾਓ ਕਿੱਦਾਂ?
ਹਾਂ ਠੀਕ।
ਵਧੀਆ, ਸਭ ਠੀਕ ਆ, ਤੁਸੀਂ ਸੁਣਾਓ?
ਪ੍ਰੀਤ ਨਹੀਂ ਆਈ?
ਪ੍ਰੀਤ ਮੈਂ ਘਰੇ ਹੀ ਆ।
ਅੱਛਾ, ਲੈ ਆਣਾ ਸੀ ਨਾਲ, ਮਿਲ ਜਾਂਦੀ ਸਾਨੂੰ।
ਮੈਂ ਕਿਹਾ ਚੱਲ ਕੰਮ ਥੋੜਾ ਜਿਹਾ ਪਿਆ ਸੀ, ਮੈਂ ਤੂੰ ਨਿਬੇੜ ਲਈ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਚਲੋ ਵਧੀਆ ਹੋ ਗਿਆ, ਬਹੁਤ ਸੋਹਣਾ ਹੋ ਗਿਆ ਤੁਸੀਂ ਆ ਗਏ।
ਹਾਂ, ਕਰਨ ਵਾਲਾ ਸੀ, ਮੈਂ ਚੱਲ ਅਸੀਂ ਜਾ ਆਉਂਦੇ ਹਾਂ।
ਹੂੰ ਹੂੰ ਹਾਂ,
ਆਣਾ ਹੀ ਸੀ ਜਦੋਂ ਤੁਸੀਂ ਕਹਿ ਕੇ ਆਈਆਂ ਸੀ।
ਹਮ
ਮੈਂ ਕਿਹਾ ਜੇ ਨਾ ਗਿਆ ਫਿਰ ਉਹਨਾਂ ਦੇ ਦਿਲ 'ਚ ਰਹਿਣਾ ਪਤਾ ਨਹੀਂ ਗੁੱਸੇ ਆ। ਮੈਂ ਕਿਹਾ ਜਾ ਕੇ ਆਨੇ ਆ।
ਹਾਂ,
ਗੁੱਸਾ ਸਾਨੂੰ ਕਾਹਦਾ ਗੁੱਸਾ, ਆਪਾਂ ਉੱਥੇ ਥੁੱਕ ਦਿੱਤਾ। ਜਦੋਂ ਤੁਸੀਂ ਘਰੇ ਹੀ ਆ ਗਈਆਂ ਬਸ, ਫੇਰ ਕਾਹਦਾ ਗੁੱਸਾ ਰਹਿ ਗਿਆ।
ਹਾਂਜੀ ਹਾਂਜੀ
ਇੰਨੀ ਮੈਨੂੰ ਥੋੜੀ ਖੁਸ਼ੀ ਆ, ਮੇਰੀਆਂ ਮੈਨੂੰ ਭੈਣਾਂ ਮਿਲ ਗਈਆਂ। ਲੈ ਫੇਰ।
ਹਾਂਜੀ ਹਾਂਜੀ। ਭਾਜੀ ਇੱਕ ਗੱਲ ਪੁੱਛਾਂ ਤੁਹਾਨੂੰ?
ਹਾਂ ਪੁੱਛ ਪੁੱਛ।
ਮੈਂ ਕਿਹਾ ਭਾਜੀ ਉਸ ਦਿਨ ਦੀ ਗੱਲ ਆ, ਤੁਸੀਂ ਸਾ ਤੁਹਾਡੇ ਦਿਮਾਗ 'ਚ ਕਿੱਦਾਂ ਆਇਆ ਸਾਡੇ ਪ੍ਰਤੀ ਵੀ ਇਹਨਾਂ ਨੂੰ ਸਬਕ ਸਿਖਾਇਆ ਜਾਵੇ?
ਹੂੰ ਜਦੋਂ ਪੂਜਾ ਮੈਨੂੰ ਪਤਾ ਲੱਗਾ, ਤੂੰ ਉਦੋਂ ਮੈਨੂੰ ਫੋਨ ਕੀਤਾ ਵੀ ਏਦਾਂ ਦਾ ਕਰਕੇ ਸਾਡਾ ਏਜੰਟ ਪੈਸੇ ਲੈ ਕੇ ਨੱਠ ਗਿਆ।
ਹਾਂਜੀ।
Ninder ਯਾਰ ਮੇਰੀ ਗੱਲ ਸੁਣ ਇੱਕ। ਹੈਂ,
ਹਾਂ
ਮੈਂ ਮੇਰੀ ਗੱਲ ਸੁਣ ਇੱਕ, ਯਾਰ ਮੈਨੂੰ ਸਲਾਹ ਦੇ ਇੱਕ। ਮੈਂ ਕਿਹਾ ਜਿੱਦਾਂ ਹੁਣ ਪੂਜਾ ਨੇ ਤਾਂ Sunita ਨੇ ਕੀਤੀ ਸਾਡੇ ਨਾਲ, ਮੈਂ ਕਿਹਾ ਇਹਨਾਂ ਨੂੰ ਥੋੜਾ ਸਬਕ ਦੇ ਦਈਏ।
ਹੂੰ
ਉਹ ਏਦਾਂ ਮੈਂ ਤਾਂ ਸੱਤ ਨੂੰ ਗੱਲ ਕਰਦਾ, ਮੈਂ ਕਿਹਾ ਮੇਰਾ ਦੋਸਤ ਆ ਜਿਹੜਾ ਸੁਰਿੰਦਰ, ਮੈਂ ਕਿਹਾ ਉਹਦੇ ਨਾਲ ਗੱਲ ਕਰਕੇ ਉਹਨੂੰ ਨਾਲ ਲੈ ਜਾਵਾਂ, ਉਹਨੂੰ ਨਾਲ ਜਾ ਕੇ ਇੱਕ ਵਾਰੀ ਇਹਨਾਂ ਨੂੰ ਥੋੜੀ ਜਿਹੀ ਹੈ ਨਾ ਧਮਕੀ ਮਿਲ ਜਾਊਗੀ, ਕਹਿਣਾ ਇਹਨੂੰ ਅਰੈਸਟ ਕਰ, ਏਦਾਂ ਏਦਾਂ ਇਹਨਾਂ ਨੇ ਮੇਰੇ ਨਾਲ ਕੀਤੀ ਆ।
ਆਹੋ। ਪ੍ਰੀਤ, ਤੂੰ ਵੀ ਸੁਣ ਇੱਕ ਗੱਲ ਇੱਕ ਵਾਰੀ, ਤੂੰ ਵੀ ਦੱਸ ਦੇ ਮਾੜਾ ਜਿਹਾ।
ਆਹੋ ਪੁੱਛ ਲਾ। ਮੈਂ ਕਹਿੰਦਾ ਏਦਾਂ ਕਰ ਲਈਏ ਤਾਂ ਇਹ ਡਰ ਜਾਊਗੀਆਂ ਅੱਗੇ ਤੋਂ। ਹੁਣ ਤੈਨੂੰ ਪਤਾ ਅਸੀਂ ਸਿੱਧਾ ਹੀ ਅਸਲੀ ਰੀਜਨਲ ਕੇਸ ਵੀ ਨਹੀਂ ਕਰ ਸਕਦੇ, ਕੱਲ੍ਹ ਨੂੰ ਲੋਕਾਂ ਨੇ ਕਹਿਣਾ ਕਹਿਣਾ ਜੇ ਭੈਣਾਂ ਬੇਈਮਾਨ ਨਿਕਲੀਆਂ ਆ, ਭਰਾ ਕਿੱਡਾ ਬੇਵਕੂਫ ਨਿਕਲਿਆ, ਆਪਣੀਆਂ ਭੈਣਾਂ ਨੂੰ ਹੀ ਅੰਦਰ ਕਰਵਾਤਾ।
ਨਹੀਂ ਨਹੀਂ, ਚਲੋ ਗੁੱਸਾ ਤਾਂ ਆਉਂਦਾ ਹੀ ਆ ਵੀ ਇਹਨੇ ਐਡਾ ਧੋਖਾ ਕੀਤਾ ਆ।
ਆਹੋ, ਗੁੱਸਾ ਤਾਂ ਹੁਣ ਹੈਗਾ ਹੀ, ਐਡਾ ਵੱਡਾ ਧੋਖਾ ਆ।
ਪਰ ਹੁਣ ਸਾ- ਅਸੀਂ ਇਹਨਾਂ ਵਰਗੇ ਥੋੜੀ ਬਣਨਾ ਆ।
ਉਹੀ ਤਾਂ ਗੱਲ ਵਾ। ਹੁਣ ਮੈਂ ਕਹਿੰਦਾ ਫਿਰ ਏਦਾਂ ਹੀ ਕਰੀਏ, ਉਹਦੇ ਨਾਲ ਗੱਲ ਕਰਕੇ ਹੈ Preet, ਮੈਂ ਕਿਹਾ ਸੁਰਿੰਦਰ ਨਾਲ ਆਪਣੇ ਦੋਸਤ ਨਾਲ ਗੱਲ ਕਰਕੇ ਉਹਨੂੰ ਲੈ ਜਾਵਾਂ ਪਹਿਲਾਂ, ਉਹਨੂੰ ਤਾਂ ਸਾਰਾ ਕੁਝ ਮੈਂ ਸਿਖਾ ਦੇਣਾ ਆ।
ਆਹੋ ਦੱਸੋ ਹੀ ਦੇਣਾ।
ਆਹੋ ਦੱਸ ਕੇ ਤੇ ਬਾਅਦ ਦੇ ਵਿੱਚ ਦੋਨਾਂ ਨੂੰ ਇੱਕ ਵਾਰੀ ਮਾੜਾ ਜਿਹਾ ਗੱਡੀ 'ਚ ਬਿਠਾ ਕੇ ਹਲੂਣਾ ਜਿਹਾ ਜਦੋਂ ਦੇਤਾ ਉਹਨਾਂ ਨੇ, ਇਹਨਾਂ ਨੇ ਡਰ ਜਾਣਾ।
ਨਹੀਂ, ਜਦੋਂ ਲਿਜਾ ਕੇ ਤੁਸੀਂ ਉਹਨੂੰ ਖੜਾ ਕਰਤਾ ਤਾਂ ਡਰ ਜਾਣਾ ਇਹਨੇ।
ਆ ਉਹ ਤਾਂ ਡਰ ਜਾਣਾ ਇਹਨਾਂ ਨੇ। ਤੇ ਮੈਂ ਕਹਿੰਦਾ ਅੱਗੇ ਤੋਂ ਨਾ ਕਿਸੇ ਨਾਲ ਕੋਈ ਏਦਾਂ ਦਾ ਪਤਾ ਨਹੀਂ ਹੁੰਦਾ ਹੈਗਾ। ਕਈ ਵਾਰੀ ਜਦੋਂ ਸ਼ਾਤਰ ਦਿਮਾਗ ਬੰਦੇ ਦਾ ਬਣ ਜਾਂਦਾ ਨਾ, ਬੰਦੇ ਦੇ ਮੂੰਹ ਨੂੰ ਖੂਨ ਲੱਗ ਜਾਂਦਾ ਕਿ ਬੰਦਾ ਹੁੰਦਾ ਵੀ ਅੱਜ ਮੈਂ ਆਪਣੇ ਭਰਾ ਨਾਲ ਕੀਤੀ ਆ, ਕੱਲ੍ਹ ਨੂੰ ਇਹਦੇ ਨਾਲ ਵੀ ਕਰਾਂ।
ਨਹੀਂ, ਹੁਣ ਦੋ ਤਿੰਨ ਦਿਨ ਹੋ ਗਏ ਤੁਹਾਨੂੰ ਗੇੜੇ ਮਾਰਦੇ ਨੂੰ, ਹਰ ਵੇਲੇ ਤਾਂ ਉਹਦੇ ਜੰਦਾ ਲੱਗਾ ਰਹਿੰਦਾ, ਕੀ ਪਤਾ ਹੁਣ ਕਿੱਥੇ ਬੈਠੀ ਆ ਉਹ।
ਪਹਿਲਾਂ ਕੱਲ੍ਹ ਨੂੰ ਜਾਵਾਂਗੇ ਪੂਜਾ ਦੇ ਘਰ, ਪੂਜਾ ਦੇ ਘਰ ਦੇਖ ਕੇ ਨਿਗਰਾਨੀ ਰੱਖਾਂਗੇ ਪੂਰੀ।
ਹਾਂ
ਉਸ ਤੋਂ ਬਾਅਦ ਹੋ ਸਕਦਾ Sunita ਦੇ ਘਰ ਗਈ ਹੋਵੇ, ਕਰ ਲਵਾਂਗੇ ਪਿੱਛਾ ਮਗਰ ਮਗਰ ਦੋ ਚਾਰ ਵਾਰੀ ਗੇੜੇ ਤਾਂ ਮਾਰਨੇ ਪੈਣੇ ਆ ਲੋਕ ਸ਼ੇਖ ਕੇ ਆਲੇ ਦੁਆਲੇ ਦੇਖਣਾ ਪੈਣਾ ਗਲੀ ਦੇ ਵਿੱਚੋਂ। ਪੂਜਾ ਆਉਂਦੀ ਤਾਂ ਹੋਊਗੀ, ਇੰਨਾ ਨਹੀਂ ਹੈਗਾ ਵੀ ਘਰੇ ਨਾ ਆਉਂਦੀ ਹੋਵੇ, ਭਾਵੇਂ ਰਾਤ ਨੂੰ ਆਉਂਦੀ ਹੋਵੇ, ਹੋ ਸਕਦਾ।
ਆਹੋ ਏਦਾਂ, ਹਾਂ ਸਹੀ ਗੱਲ ਆ। ਹਾਂ ਹਾਂ ਆਉਂਦੀ ਹੋਵੇ ਕੀ ਪਤਾ।
ਤੇ ਇਹਦੇ ਕਰਕੇ ਦੋ ਚਾਰ ਵਾਰੀ ਰਾਤ ਅੱਗੇ ਪਿੱਛੇ ਹੋ ਕੇ ਗੇੜੇ ਮਾਰ ਕੇ ਮਾੜੀ ਰੱਖਣੀ ਪੈਣੀ ਸੂਹ।
ਹਾਂ
ਹੋ ਸਕਦਾ ਜਿਸ ਹਿਸਾਬ ਨਾਲ Sunita ਬੋਲ ਕੇ ਗਈ ਆ, ਉਹ ਲੁਕੀ ਹੋਈ ਇਹਦੇ ਘਰ ਹੋਵੇ, ਇਹ ਵੀ ਨਹੀਂ ਸਾਨੂੰ ਪਤਾ, ਪਤਾ ਥੋੜ੍ਹਾ ਹੁੰਦਾ।
ਆਹੋ ਸਹੀ ਗੱਲ ਆ।
ਫੇ ਏਦਾਂ ਹੀ ਕਰਦੇ ਆ।
ਚਲੋ ਕੱਲ ਨੂੰ ਏਦਾਂ ਹੀ ਕਰੋ, ਕਰਕੇ ਇਹਦਾ ਨਾ ਥੋੜਾ ਜਿਹਾ ਪਿੱਛਾ ਦੇਖੋ ਵੀ ਇਹ ਆਂਦੀ ਜਾਂਦੀ ਆ, ਖੋਲਦੀ ਤਾਲਾ ਜਾਂ ਨਹੀਂ ਖੋਲਦੀ, ਆਪੇ ਪਤਾ ਲੱਗ ਜਾਊਗਾ ਫਿਰ।
ਹੂੰ ਆਹੋ ਹੂੰ ਏਦਾਂ ਹੀ ਕਰਦੇ ਆ।
ਅੱਛਾ, ਇਹ ਗੱਲ ਸੀ।
ਅੱਛਾ, ਇਹ ਗੱਲ ਸੀ।
ਹਾਂ
ਵਧੀਆ ਹੋ ਗਿਆ ਭਾਜੀ ਭਾਬੀ, ਤੁਸੀਂ ਸਾਨੂੰ ਨਾ ਜਿਹੜਾ ਸਾਡੇ ਅਕਲ ਤੇ ਪੜਦਾ ਪਿਆ ਸੀ ਉਹ ਚੱਕ ਹੋ ਗਿਆ।
ਵਧੀਆ,
ਬਸ ਇਹੀ ਸਭ ਕੁਝ ਸਿਖਾਣਾ ਸੀ ਪੂਜਾ, ਨਹੀਂ ਤਾਂ ਕੋਈ ਕਰਾਂਦਾ ਆਪਣੀਆਂ ਧੀਆਂ ਨੂੰ ਅੰਦਰ ਦੱਸ।
ਹਾਂ, ਨਹੀਂ ਸਹੀ ਗੱਲ ਆ। ਭਾਜੀ ਬਹਿ ਜਾਓ।
ਚਲੋ ਠੀਕ ਆ ਫੇਰ। ਨਹੀਂ ਚਲੀਏ ਪੁੱਤ, ਹੁਣ ਚਲੀਏ।
ਭਾਜੀ ਬਹਿ ਜਾਓ। ਭਾਜੀ, ਇੱਕ ਗੱਲ ਨਾਲੇ ਹੋਰ ਸੀਗੀ, ਜਿਹੜੇ ਤੁਹਾਡੇ ਪੁਲਿਸ ਵਾਲੇ ਭਾਜੀ ਸੀਗੇ ਉਹ ਬਹੁਤ ਚੰਗੇ ਸੀਗੇ।
ਹਾਂ ਹਾਂ ਹੂੰ ਹੂੰ ਉਹ ਮੇਰਾ ਬਹੁਤ ਬੈਸਟ ਫਰੈਂਡ ਆ ਦੋਸਤ। ਮੈਂ ਤਦੀ ਉਹਨਾਂ ਆਪਣੇ ਦਿਲ ਦੀ ਗੱਲ ਕਰਕੇ ਤੁਹਾਡੇ ਘਰ ਲੈ ਕੇ ਆਇਆ। ਉਦਾਂ ਮੈਂ ਕਿਸੇ ਪੁਲਿਸ ਵਾਲੇ ਲਿਆ ਸਕਦਾ ਸੀ?
ਸਾਨੂੰ ਵੀ ਕਿਸੇ ਦਿਨ ਉਹਨਾਂ ਨੂੰ ਮਿਲਾ ਦਿਓ।
ਮੈਂ ਸੱਦ ਲੂੰਗਾ ਕਿਸੇ ਦਿਨ।
ਆਹੋ ਆ ਜਿਓ
ਆਹੋ
ਅਸੀਂ ਉਹਨਾਂ ਦਾ thanks ਕਰਨਾ ਚਾਹੁੰਦੇ ਆ
ਘਰ ਉਹਦਾ।
ਲੈ ਠੀਕ ਆ, ਮੈਂ ਤੁਹਾਡੇ ਵੱਲੋਂ thanks ਕਰ ਦੂੰਗਾ।
ਭਾਜੀ।
ਉਹ ਮੈਂ ਤਾਂ ਜਦੋਂ ਫੋਨ ਕੀਤਾ,
ਬੜੇ ਪਿਆਰ ਨਾਲ ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਜਾਓ, ਉੱਤਰ ਜਾਓ ਗੱਡੀ ਚੋਂ ਤੇ ਆਪਣੇ
ਹਾਂ, ਤੁਸੀਂ ਵੀ ਸਾਡੀਆਂ ਧੀਆਂ ਲੱਗਦੀਆਂ ਆ
ਮੈਂ ਮੈਂ
ਆਪਣੇ ਘਰ ਨੂੰ।
ਜਿੱਦਾਂ।
ਫੋਨ ਕੀਤਾ ਉਹਨੂੰ, ਮੈਂ ਕਿਹਾ ਕੁੜੀਆਂ ਨੂੰ ਮੋੜ ਤੇ ਲਾ ਜੇ। ਕਹਿੰਦਾ ਭਾਈ ਤੁਸੀਂ ਕਾਹਦੇ ਫਿਕਰ ਕਰਦੇ ਆ, ਕਹਿੰਦਾ ਆਪਣੇ ਕੋਲ ਫਰਕ ਥੋੜੋ, ਅਸੀਂ ਪਰਿਵਾਰ ਵਾਂਗੂ ਆ।
ਪਤਾ ਕੀ ਆ, ਉਹ ਸਾਡੇ ਨਾਲ ਫੈਮਿਲੀ ਦੀ ਤਰ੍ਹਾਂ ਹੈ, ਇਹਨਾਂ ਨੂੰ ਭਰਾਏ ਸਮਝਦੇ ਆ।
ਤੇ ਹਾਂ ਹਾਂ ਹਾਂ
ਅੱਛਾ ਜੀ।
ਹਾਂ
ਮੈਂ ਉਦਾਂ ਥੋੜੋ ਕਿਸੇ ਨੂੰ
ਪਰ ਉਸ
ਬਹੁਤ ਚੰਗੇ।
ਲਿਆ ਸਕਦਾ ਸੀ।
ਟਾਈਮ ਤਾਂ ਭਾਜੀ ਅਸੀਂ ਡਰ ਗਈਆਂ ਸੀ।
ਪਤਾ ਤੁਹਾਨੂੰ ਜ਼ਰੂਰੀ ਸੀ ਸਬਕ ਸਿਖਾਉਣਾ ਇੰਨਾ ਕੁ।
ਹੁਣ ਮਾਰ ਲਿਓ ਗੇੜਾ
ਹਾਂਜੀ ਹਾਂਜੀ,
ਚਲ ਠੀਕ ਆ ਮੇਰਾ ਪੁੱਤ, ਠੀਕ ਆ,
ਹੁਣ ਸਾਰੇ
ਠੀਕ ਹੈ, ਠੀਕ ਹੈ।
ਠੀਕ ਆ ਮੇਰਾ ਪੁੱਤ, ਚਲੋ ਠੀਕ।
ਗੁੱਸੇ ਗਿਲੇ ਕਰਿਓ ਖਤਮ।
ਹਾਂਜੀ,
ਹਾਂਜੀ, ਠੀਕ ਹੈ।
ਚਲੋ ਠੀਕ ਆ,
ਧੰਨਵਾਦ ਤੁਹਾਡਾ ਆਉਣ ਦਾ ਭਾਜੀ।
ਨਹੀਂ ਨਹੀਂ ਕੋਈ ਮੇਰਾ ਪੁੱਤ ਕੋਈ ਗੱਲ
ਜਾਇਓ ਬਾਹਰ, ਮੈਂ ਜਾਨੂੰ ਪਾਣੀ ਭਰਦੀ, ਕੁੜੀਆਂ ਆ ਗਈਆਂ ਦੇਖਿਓ।
ਨਹੀਂ। ਚਲੋ ਆ ਜਾਓ, ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ।
ਭਾਈ ਸਤਿ ਸ਼੍ਰੀ ਅਕਾਲ।
ਮੈਂ ਤਾਂ ਕਈ ਚਿਰ ਹੋ ਗਿਆ ਉਡੀਕਦੇ ਨੂੰ।
ਹੋਰ ਸੁਣਾਓ ਕਿੱਦਾਂ?
ਅੱਛਾ ਅੱਛਾ, ਆ ਜਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਆ ਜਾ। Ninder, ਆ ਕੁੜੀਆਂ ਅੱਗੇ ਪਾਣੀ ਲੈ ਕੇ ਆ।
ਮੈਂ ਕਿਹਾ ਭਾਬੀ ਕਿਤੇ ਗਈ ਹੋ ਆ।
ਨਹੀਂ, ਅੰਦਰ ਹੀ ਆ, ਰੋਟੀ ਦਾ ਕਰਕੇ ਹਟ ਰਹੀ ਹੈ।
ਅੱਛਾ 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 ਅੱਛਾ, ਠੀਕ ਹੈ ਠੀਕ।
ਹਾਂ ਹਾਂ ਠੀਕ ਆ, ਤੁਸੀਂ ਸੁਣਾਓ?
ਹੋਰ ਸੁਣਾਓ ਕਿੱਦਾਂ, ਸਿਹਤ ਤੁਹਾਡੀ ਠੀਕ ਆ?
ਹਾਂ ਠੀਕ ਆ, ਵਧੀਆ ਆ, ਠੀਕ ਆ।
ਨਿਆਣੇ?
ਹੋਰ ਸ਼ਿੰਦੇ ਦਾ ਫੋਨ ਆਇਆ?
ਹਾਂਜੀ ਹਾਂਜੀ, ਠੀਕ ਠਾਕ ਆ।
ਅੱਛਾ ਅੱਛਾ, ਹੋਰ Sunita, ਅਜੇ ਦਾ ਕਿੱਦਾਂ?
ਹਾਂਜੀ
ਹਾਂਜੀ, ਠੀਕ ਹੈ ਭਾਜੀ।
ਚਲੋ ਬਹੁਤ ਵਧੀਆ।
ਭਾਬੀ ਸਤਿ ਸ਼੍ਰੀ ਅਕਾਲ।
ਹਾਂ ਪੂਜਾ, ਸਤਿ ਸ਼੍ਰੀ ਅਕਾਲ ਭਾਬੀ।
ਕਿੱਦਾਂ ਹਾਲ? ਠੀਕ ਆ, ਤੁਸੀਂ
ਹੋਰ ਸੁਣਾਓ, ਠੀਕ ਆ? ਵਧੀਆ, ਪਾਣੀ ਪੀਓ।
ਹੋਰ ਸਭ ਠੀਕ ਠਾਕ?
ਹਾਂਜੀ ਹਾਂਜੀ, ਬਸ ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ। ਚਲੋ ਵਧੀਆ ਕੀਤਾ ਗੇੜਾ ਮਾਰ ਲਿਆ ਛੇਤੀ ਛੇਤੀ।
ਆ ਜਾ।
ਹਾਂਜੀ।
ਹੋਰ
ਹੋਰ ਭਾਬੀ ਠੀਕ ਸੀ?
ਵਧੀਆ, ਸਭ ਠੀਕ ਠਾਕ ਆ। ਜਾਂਦਾ ਆ ਫੋਨ ਅਜੇ ਉਹਨਾਂ ਦਾ, ਸ਼ਿੰਦੇ ਦਾ?
ਹਾਂਜੀ ਹਾਂਜੀ, ਆ ਜਾਂਦਾ।
ਠੀਕ ਠਾਕ ਆ।
ਹਾਂਜੀ। ਦੇਖ ਲਾ Sunita, ਮੈਂ ਕਿਹਾ ਐਡਾ ਵੱਡਾ ਭਾਜੀ ਨਾਲ ਅਸੀਂ ਧੋਖਾ ਕੀਤਾ ਸੀ, ਇਹਨਾਂ ਹੈ ਇਹਨਾਂ ਦੇ ਚਿਹਰੇ ਤੇ ਕੋਈ ਵੀ ਜੇ ਇਹਨਾਂ ਦੇ ਦਿਲ ਸਾਰਾ ਕੁਝ ਭੁੱਲ ਗਏ।
ਲੈ ਦੱਸੋ, ਤੁਸੀਂ ਸਾਡੀਆਂ ਭੈਣਾਂ ਆ, ਇਹ ਕੀ ਹੋ ਗਿਆ? ਭੈਣਾਂ ਗਲਤੀਆਂ ਕਰਦੀਆਂ ਹੁੰਦੀਆਂ, ਆਪਣੀਆਂ ਗਲਤੀਆਂ ਕਰਦੀਆਂ ਹੁੰਦੀਆਂ
ਅੱਜ ਲੱਗਦਾ ਸਾਨੂੰ ਮਾਫ ਕੀਤਾ ਹੈ ਭਾਜੀ ਭਾਬੀ ਨੇ।
ਮੈਨੂੰ ਲੱਗਦਾ ਇਹਨਾਂ ਨੇ ਹੁਣ ਇਹ ਗੱਲ ਛੱਡਣੀ ਨਹੀਂ ਹੈ ਨਾ।
ਬਸ।
ਅੱਜ ਲੱਗਦਾ ਹੈ ਸਾਨੂੰ ਤੁਸੀਂ ਮਾਫ ਕੀਤਾ
ਨਹੀਂ,
ਨਹੀਂ ਨਹੀਂ, ਅਸੀਂ ਉਦੋਂ ਹੀ ਪੁੱਤ ਤੁਹਾਨੂੰ ਮਾਫ ਕਰ ਦਿੱਤਾ।
ਆ।
ਹੁਣ ਸਾਨੂੰ ਏਦਾਂ ਲੱਗਦਾ ਕਿ ਅਸੀਂ ਆਪਣੇ ਪੇਕੇ ਘਰ ਆਈਆਂ। ਕਹਿੰਦੇ ਹੁੰਦੇ ਕੁੜੀਆਂ ਨੂੰ ਤਾਂ ਬਹਾਨਾ ਚਾਹੀਦਾ ਪੇਕੇ ਘਰ ਜਾਣ ਦਾ, ਪਰ ਹੋਰ ਨਾ
ਤੁਸੀਂ ਕਦੀ ਦਿਲ 'ਚ ਨਾ ਰੱਖਿਓ ਕਿ ਸਾਡੇ ਦਿਲ ਦੇ ਵਿੱਚ ਤੁਹਾਡੇ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਫਰਕ ਪਿਆ ਹੋਊਗਾ ਵੀ ਤੁਸੀਂ ਏਦਾਂ ਕੀਤੀ, ਫੇਰ ਕੀ ਹੋ ਗਿਆ? ਕੁਝ ਵੀ ਨਹੀਂ, ਭੈਣਾਂ ਗਲਤੀਆਂ ਕੀਤੀਆਂ ਤੇ ਗਲਤੀਆਂ ਕਰਨਾ ਇਨਸਾਨ ਗਲਤੀਆਂ ਕਰ।
ਹੈ Sunita, ਭਾਜੀ ਨੇ ਸਾਡੀ ਹੇਰਾਫੇਰੀ ਦੇਖੀ, ਝੂਠ ਬੋਲਣਾ ਦੇਖਿਆ, ਧੋਖਾ ਕਿੰਨਾ ਕੀਤਾ ਅਸੀਂ ਭਾਜੀ ਨਾਲ, ਲਾਲਚ ਕਿੰਨਾ ਕੀਤਾ, ਪਰ ਸਾਡਾ ਭਾਜੀ ਨੇ ਪਿਆਰ ਨਹੀਂ ਦੇਖਿਆ।
ਕਿਉਂ ਕਮਲੀਏ, ਪਿਆਰ ਤਾਂ ਭਾਜੀ ਨੇ ਦੇਖਿਆ ਸਾਡਾ।
ਹੈ ਚੱਲੀਏ, ਪਿਆਰ ਤਾਂ ਅਸੀਂ ਕਰਦੀਆਂ ਸੀ, ਪਹਿਲਾ ਪਿਆਰ ਸਾਡਾ ਲਾਲਚ ਵਾਲਾ ਸੀ, ਤੇ ਹੁਣ ਹੁਣ ਸਾਡਾ ਪਿਆਰ ਦਿਲੋਂ ਆ ਤੇ ਸੱਚਾ ਸੁੱਚਾ ਪਿਆਰ ਆ।
ਬਿਲਕੁਲ ਮੇਰਾ ਪੁੱਤ, ਸਹੀ ਗੱਲ ਆ। ਹੁਣ ਤੁਸੀਂ ਬਹੁਤ ਚੰਗੀ ਗੱਲ ਕੀਤੀ ਆ। ਜਿਹੜਾ ਹੁਣ ਸਾਡਾ ਪਿਆਰ ਆ ਨਾ, ਇਹ ਸੱਚਾ ਤੇ ਸੁੱਚਾ ਐਦਾਂ ਹੀ ਰੱਖਿਓ ਹੁਣ, ਐਦਾਂ ਹੀ ਅਕਾਲ ਪੁਰਖ ਰੱਖੇ ਸਾਡੇ ਪਿਆਰ ਨੂੰ, ਭੈਣਾਂ ਭਰਾਵਾਂ ਦੇ ਪਿਆਰ ਨੂੰ ਐਦਾਂ ਹੀ ਰੱਖੇ।
ਹਾਂਜੀ
ਹੁਣ ਨਾ ਵਿਸ਼ਵਾਸ ਟੁੱਟਣ ਦਿਓ।
ਹੁਣ ਨਾ ਵਿਸ਼ਵਾਸ ਟੁੱਟਣ
ਮੈਂ ਤਾਂ
ਨਹੀਂ ਨਹੀਂ
ਦਿਓ।
ਭਾਜੀ ਇਹ ਕਹਿੰਨੀ ਆ ਕਿ ਸਾਰੇ ਭੈਣਾਂ ਭਰਾਵਾਂ ਦੀਆਂ ਲੰਬੀਆਂ ਉਮਰਾਂ ਬਖਸ਼ੇ ਪ੍ਰਮਾਤਮਾ, ਕਿਸੇ ਨੂੰ ਕਦੇ ਕੋਈ ਆਂਚ ਨਾ ਆਵੇ।
ਭਾਜੀ, ਭਾਬੀ ਬਸ। ਸਾਡਾ ਤਾਂ ਇੱਕ ਸੁਪਨਾ ਸੀ ਭਾਜੀ ਜਿਹੜਾ ਨਿਕਲ ਗਿਆ।
ਸਹੀ ਗੱਲ ਆ,
ਤਾਂ ਬਹੁਤ ਸ਼ੁਕਰ ਕਰਦੀ ਹਾਂ ਵੀ ਸਾਨੂੰ ਭਰਾ ਦੁਬਾਰਾ ਮਿਲ ਗਿਆ।
ਸਹੀ ਗੱਲ ਆ। ਮੈਨੂੰ ਭੈਣਾਂ
ਤੇ ਟੁੱਟ ਨਹੀਂ
ਜੇ
ਮਿਲ ਗਈਆਂ
ਗਿਆ, ਟੁੱਟ ਨਹੀਂ ਗਿਆ।
ਤੁਸੀਂ ਵਿਛੜ ਜਾਂਦੇ ਸਾਡੀ ਤਾਂ ਦੁਨੀਆ ਹੀ ਖਤਮ ਸੀਗੀ।
ਤੇ ਮੇਰਾ ਵੀ ਦੇਖੋ, ਮੇਰਾ ਕੌਣ ਹੈ ਇਸ ਦੁਨੀਆ ਤੇ ਤੁਹਾਤੋਂ ਬਿਨਾਂ? ਤੁਸੀਂ ਆ ਮੇਰੀਆਂ ਭੈਣਾਂ। ਜੇ ਤੁਸੀਂ ਵੀ ਮੈਨੂੰ ਸਾਥ ਛੱਡ ਜਾਂਦੀਆਂ ਤਾਂ ਫਿਰ ਮੇਰਾ ਕੀ ਬਣਦਾ?
ਹਾਂਜੀ
ਰੱਬ ਦਾ ਸ਼ੁਕਰ ਕਰੋ।
ਕਹਿੰਦੇ ਹਾਂਜੀ, ਕਹਿੰਦੇ ਹੁੰਦੇ ਮਾਪਿਆਂ ਤੋਂ ਬਾਅਦ ਵਿਹੜਾ ਖੁੱਲਦਾ ਤੇ ਭਰਾ ਭਰਜਾਈ ਨਾਲ ਖੁੱਲਦਾ, ਨਹੀਂ ਤਾਂ ਪੇਕਾ ਘਰ ਮੈਂ ਕਹਿੰਦੀ ਜੀਂਦੇ ਵੱਸਦੇ ਰਹਿਣ ਉਹ ਭੈਣ ਭਰਾ, ਲੰਬੀਆਂ ਉਮਰਾਂ ਹੋਣ।
ਸਹੀ ਸਹੀ। ਮਹਾਰਾਜ ਏਦਾਂ ਹੀ ਰੱਖੇ, ਏਦਾਂ ਹੀ ਸਾਡਾ ਪਿਆਰ ਆਪਸ ਵਿੱਚ ਬਣਿਆ ਰਵੇ।
ਸੋਚਣ ਵਾਲੀ ਗੱਲ ਆ ਉਦਾਂ।
ਹਾਂ
ਇਹਨਾਂ ਨੇ ਦਸ ਲੱਖ ਦੀ ਚਲੋ ਬੇਈਮਾਨੀ ਕੀਤੀ ਸੀ, ਹੁਣ ਆਪਾਂ ਮੈਂ ਤੈਨੂੰ ਚਿਤਾਰਦੀ ਨਹੀਂ, ਮੈਂ ਵੈਸੇ ਤੁਹਾਨੂੰ ਦੱਸ,
ਹਾਂਜੀ
ਹਾਂ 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 ਹਾਂ।
ਪਰ ਆਪਾਂ ਦਸ ਲੱਖ ਨੂੰ ਸਦਾ ਕਿੰਨਾ ਕੁ ਵਰਤ ਲੈਂਦੀਆਂ ਉਹਨੂੰ ਹਨਾ, ਉਹ ਇੱਕ ਨਾ ਇੱਕ ਦਿਨ ਤਾਂ
ਹਾਂਜੀ, ਨਹੀਂ ਨਹੀਂ, ਸਹੀ ਸਹੀ ਗੱਲ ਆ,
ਇੱਕ ਦਿਨ ਖਤਮ।
ਖਤਮ ਹੋਣਾ ਹੀ ਸੀ।
ਝੱਲੀਆਂ ਸੀ ਕਮਲੀਆਂ ਮੇਰੀਆਂ ਭੈਣਾਂ।
ਸਹੀ ਗੱਲ ਆ ਭਾਬੀ, ਨਹੀਂ ਸਮਝ
ਪਤਾ ਨਹੀਂ
ਮੈਂ
ਸੀ, ਨਹੀਂ ਸਮਝ ਸੀ ਕੋਈ।
ਤੁਸੀਂ ਫੇਰ ਪਛਤਾਉਣਾ ਸੀ ਬਾਅਦ ਵਿੱਚ।
ਭਾਬੀ, ਤੁਸੀਂ ਸਹੀ ਕਿਹਾ, ਪੰਜ ਪੰਜ ਲੱਖ ਨਾਲ ਕਿਤੇ ਸਾਡੀ ਜ਼ਿੰਦਗੀ ਥੋੜੀ ਨਿਕਲ ਜਾਣੀ ਸੀ। ਸਾਡੀ ਜ਼ਿੰਦਗੀ ਤਾਂ ਤੁਹਾਡੇ ਨਾਲ ਹੀ ਨਿਕਲਣੀ ਆ ਭਾਬੀ, ਭ- ਭਰਾ ਨਾਲ ਹੀ।
ਸਹੀ ਗੱਲ, ਸਹੀ ਗੱਲ ਆ।
ਸਹੀ ਗੱਲ ਆ। ਚਲੋ Sunita ਛੱਡੋ ਹੁਣ ਤੁਸੀਂ ਉਹੀ।
ਉਹ ਮੇਰੀ ਗੱਲ ਸੁਣ, ਛਿੰਦਾ ਬਾਹਰ ਦੁਬਈ ਦੇ ਵਿੱਚ ਪੰਜ ਛੇ ਟਰਾਲੇ ਚੱਲਦੇ ਆ, ਉਹ ਕਿਤੇ ਘੱਟ ਪੈਸੇ ਕਮਾਉਂਦਾ ਆ? ਮੈਨੂੰ ਜਿੱਥੇ ਤੱਕ ਲੱਗਦਾ ਛਿੰਦੇ ਦਾ ਪੰਜ ਤੋਂ ਸੱਤ ਲੱਖ ਰੁਪਈਆ ਮਹੀਨੇ ਦਾ ਹੈਗਾ ਆ, ਹੈਗਾ ਜਾਂ ਨਹੀਂ ਹੈਗਾ? ਤਾਂ ਫੇਰ ਤੇ ਅਜੇ ਵੀ ਘੱਟ ਨਹੀਂ ਹੈਗਾ, ਮਹਾਰਾਜ ਦੀ ਕਿਰਪਾ ਦੇ ਨਾਲ
ਹਾਂਜੀ ਹਾਂਜੀ, ਹੈਗਾ ਆ।
ਹਾਂਜੀ ਉਹੀ।
ਪੂਰੀ ਚੜ੍ਹਦੀ ਕਲਾ ਚ ਆ, ਤੇਲ ਫੈਕਟਰੀ ਦੇ ਵਿੱਚ ਕੰਮ ਕਰਦਾ, ਫੇ
ਹਾਂਜੀ ਹਾਂਜੀ ਹਾਂਜੀ
ਉਹ ਤਾਂ ਬਸ ਇੱਕ
ਉਹ ਵੀ ਲਗਭਗ ਇਹਦੇ ਲੱਗ ਲਾਗੇ ਛਾਗੇ ਪਹੁੰਚਦਾ ਹੋਣਾ।
ਚਲੋ ਸਾਡੇ
ਹਾਂਜੀ ਹਾਂਜੀ।
ਫੇ ਫੇ
ਸਾਡੇ ਬੱਚੇ ਏਦਾਂ ਹੀ ਕਮਾਉਂਦੇ ਰਹਿਣ, ਭੈਣਾਂ ਭਰਾ ਏਦਾਂ ਹੀ ਕਮਾਉਂਦੇ ਰਹਿਣ, ਹੋਰ ਸਾਨੂੰ ਕੀ ਚਾਹੀਦਾ ਹਨਾ, ਆਪਣੇ ਆਪਣੇ ਘਰ ਫੁੱਲ ਵਸਣ।
ਫੇ ਹੋਰ ਕੀ ਚਾਹੀਦਾ? ਹੋਰ ਮੈਂ ਤਾਂ ਆਪ ਬਹੁਤ ਹੈਰਾਨ ਹੋ ਗਿਆ, ਝੱਲੀਆਂ ਪੰਜ ਪੰਜ ਲੱਖ ਦੀ ਖਾਤਰ ਕਰਕੇ ਬਹਿ ਗਈਆਂ।
ਚਲ ਮੈਂ ਚਾਹ ਰੱਖ ਕੇ ਆਉਣੀ ਆ।
ਉਹ ਪਾਗਲੋ, ਇੰਨੇ ਤਾਂ ਤੁਹਾਡੇ ਘਰ ਦਾ ਖਰਚਾ ਆ।
ਸਾਡੀ ਅਕਲ ਤੇ ਪਰਦਾ ਪੈ ਗਿਆ ਸੀ ਭਾਜੀ, ਅਕਲ ਤੇ ਪਰਦਾ ਏਦਾਂ ਦਾ ਪੈ ਗਿਆ, ਸਾਨੂੰ ਸਮਝ ਹੀ ਨਹੀਂ ਸੀ ਆਉਂਦੀ।
ਤੇ ਚਲੋ ਕੋਈ ਗੱਲ, ਹਾਂ
ਇੱਕ ਪੰਜ ਲੱਖ ਦਿੰਦਾ ਸੀ।
ਹੋ ਜਾਂਦਾ। ਹਾਂ, ਇਨਸਾਨ ਗਲਤੀਆਂ ਦਾ ਪੁਤਲਾ ਆ।
ਚਲੋ ਮੈਂ ਵੀ ਇਹਦੇ ਮਗਰ ਲੱਗ ਗਈ।
ਹਾਂ, ਇਨਸਾਨ ਗਲਤੀਆਂ ਦਾ ਪੁਤਲਾ ਆ, ਗਲਤੀਆਂ ਹੋ ਜਾਂਦੀਆਂ ਆ। ਅਸੀਂ ਵੀ ਤਾਂ ਗਲਤੀਆਂ ਕਰਦੇ, ਅਸੀਂ ਵੀ ਤਾਂ ਗਲਤੀਆਂ ਦੇ ਪੁਤਲੇ ਆ। ਹੋਊ ਭੁੱਲ ਗਏ,
ਉਹ ਤਾਂ ਸੁਪਨੇ ਤਰ੍ਹਾਂ ਭੁੱਲ ਗਏ ਹੁਣ।
ਬਸ ਇੱਕ ਮਾੜੇ ਸੁਪਨੇ ਦੀ ਤਰ੍ਹਾਂ ਭੁੱਲ ਜਾਓ ਬਸ।
ਹਾਂਜੀ।
ਪਰ ਇੱਕ ਗੱਲ ਆ ਭਾਜੀ, ਕਹਿੰਦੇ ਹੁੰਦੇ ਆ ਜੇ ਅਸੀਂ ਭਰਾ ਭਰਜਾਈ ਨਾਲ ਵਧੀਆ ਪਿਆਰ ਰੱਖਾਂਗੇ ਨਾ ਤਾਂ ਉਹ ਵੀ ਸਾਨੂੰ ਧੀਆਂ ਸਮਝੂਗੇ।
ਬਿਲਕੁਲ ਬਿਲਕੁਲ ਬਿਲਕੁਲ
ਜੇ ਤੁਸੀਂ ਨਹੀਂ ਸਾਨੂੰ ਸਮਝਣਾ ਜਾਂ ਅਸੀਂ ਨਹੀਂ ਸਮਝਣਾ ਤੇ ਇੱਕ ਦੂਜੇ ਦੇ ਫਾੜੇ ਪੈਣੇ ਆ, ਘਰਾਂ 'ਚ ਲੜਾਈਆਂ ਹੀ ਹੋਣੀਆਂ।
ਬਿਲਕੁਲ, ਲੜਾਈਆਂ ਹੀ ਹੋਣੀਆਂ।
ਮੈਂ ਕਿਹਾ ਭਾਜੀ ਦੇਖ ਲਓ, ਜਦੋਂ ਲੜਾਈਆਂ ਝਗੜੇ ਹੁੰਦੇ ਆ ਨਾ ਧੀਆਂ ਮਾਪਿਆਂ ਜੋਗੀਆਂ ਰਹਿੰਦੀਆਂ ਤੇ ਨਾ ਮਾਪੇ ਧੀਆਂ ਜੋਗੇ ਰਹਿੰਦੇ ਆ, ਫੇਰ ਫਾੜ ਪੈ ਜਾਂਦੇ, ਫੇਰ ਅਲੱਗ ਹੋ ਜਾਂਦੇ ਆ।
ਸਹੀ ਗੱਲ ਆ Sunita, ਅਲੱਗ ਹੋ ਜਾਂਦੀ।
ਇਹਦੇ ਨਾਲੋਂ ਕੀ ਆ, ਤੁਸੀਂ ਏਕਾ ਰੱਖੋ, ਪਿਆਰ ਇੰਨਾ ਕਰੋ ਕਿ ਤੁਹਾਡੇ ਪਰਿਵਾਰ ਇਕੱਠਾ ਹੀ ਰਵੇ।
ਬਿਲਕੁਲ Sunita, ਮੈਂ ਤਾਂ ਇਹ ਕਹਿਣਾ ਆ, ਜੀਂਦੇ ਜੀ ਪਿਆਰ ਕਰੋ, ਜੀਂਦੇ ਜੀ ਇੱਕ ਦੂਏ ਨੂੰ ਪਿਆਰ ਕਰੋ।
ਹਮ
ਮਰਨ ਤੋਂ ਬਾਅਦ ਤਾਂ ਸਾਰੇ ਹੀ ਰੋਂਦੇ ਆ, ਫਿਰ ਰੋਣ ਦਾ ਕੀ ਫਾਇਦਾ?
ਫੇਰ ਨੀ ਕੋਈ ਫਾਇਦਾ ਕੋਈ ਵੀ ਨੀ।
ਮੈਂ ਤਾਂ ਸ਼ੁਕਰ ਕਰਦੀ ਹਾਂ ਪ੍ਰਮਾਤਮਾ ਦਾ ਜਿਹਨੇ ਸਾਨੂੰ ਫਿਰ ਸਾਡੇ ਫੁੱਲਾਂ ਵਾਲੀ ਆਪ ਫਿਰ ਘਰ ਵਿੱਚ ਇਕੱਠੀ ਕਰ ਲਿਆਂਦੀ।
ਅਸੀਂ ਵੀ ਆਣ ਜੋਗੀਆਂ ਰਹਿ ਗਈਆਂ, ਤੁਸੀਂ ਵੀ ਆਣ ਜੋਗੀਆਂ।
ਮੈਂ ਪਤਾ ਪੂਜਾ ਕਿੰਨਾ ਟੈਨਸ਼ਨ ਸੀਗਾ ਏਦਾਂ।
ਹਾਂਜੀ,
ਮੈਂ ਕਿਹਾ ਫੇ ਮੈਂ ਕਿਹਾ ਘਰ ਦਾ ਤਾਂ ਜੋ ਹੋਊਗਾ ਹੀ ਹੋਊਗਾ, ਬਾਅਦ ਦੀਆਂ ਗੱਲਾਂ।
ਮੈਨੂੰ ਦੱਸਦੀ ਸੀ Sunita, ਕਹਿੰਦੀ ਭਾਜੀ ਤਾਂ ਬਿਮਾਰ ਪਏ ਆ।
ਪਰ ਮੈਂ ਕਿਹਾ ਮੇਰੀਆਂ ਦੋਨੇ ਭੈਣਾਂ ਸੀ, ਦੋਨੇ ਗਈਆਂ।
ਤੇਰੇ ਮਗਰ ਲੱਗ ਕੇ ਇੰਨਾ ਕੁਛ ਬੋਲ ਕੇ ਆਈ ਆ ਮੈਂ ਭਾਜੀ ਨੂੰ। ਮੈਂ ਕਿਹਾ ਮੇਰਾ ਪਰ ਦਿਲ ਨਹੀਂ ਸੀ ਕਰਦਾ ਬੋਲਣ ਨੂੰ, ਮੈਂ ਤੇਰੀ ਖਾਤਰ ਬੋਲ ਕੇ ਆਈ।
ਭਾਜੀ ਮਾਫੀ ਮੰਗਦੇ ਹਜੇ ਵੀ, ਅਸੀਂ ਦਿਲੋਂ ਮਾਫੀ ਮੰਗਦੇ ਆ ਕਿ ਸਾਤੋਂ ਕੋਈ ਗੱਲ ਤੁਸੀਂ ਆਪਣੇ ਦਿਲ 'ਚ ਨਾ ਰੱਖਿਓ ਕੋਈ ਵੀ ਗੱਲ।
ਨਹੀਂ, ਹੁਣ ਛੱਡ ਦੋ ਇਹ ਗੱਲਾਂ ਨੂੰ, ਛੱਡ ਦੋ ਹੁਣ। ਲੈ ਦੱਸ ਦੱਸ Sunita, ਇਹ ਕਮਲੀ ਆ, ਤੈਨੂੰ ਲੱਗਦਾ?
ਕਮਲੀਏ, ਹੁਣ ਤੈਨੂੰ ਲੱਗਦਾ ਭਾਜੀ ਦੇ ਤਾਂ ਕਿੰਨੇ ਖੁਸ਼ ਆ, ਫੇਰ ਉਹੀ ਬਾਰ-ਬਾਰ ਗੱਲਾਂ ਕਰਕੇ ਆਪਾਂ ਮਨ ਦੁਖੀ ਕਰੀ ਜਾਂਦੇ ਆ ਉਹਨਾਂ ਦਾ।
Sunita ਤੂੰ ਵੀ ਝੱਲੀ ਆ, ਅਸੀਂ ਕਾਂਡੇ ਕੀਤਾ ਏਦਾਂ ਦਾ।
ਤੈਨੂੰ ਕੀ ਇੱਕ ਸੁਪਨੇ ਦੀ ਤਰ੍ਹਾਂ ਭੁੱਲ ਜਾ ਉਹਨੂੰ।
ਨਹੀਂ, ਬਸ ਮਾੜਾ ਸੁਪਨਾ ਆਇਆ ਸੀ, ਖਤਮ ਹੋ ਗਿਆ, ਅੱਖ ਖੁੱਲੀ ਸਵੇਰਾ।
ਮੈਂ ਵੀ ਓਦਾਂ ਸੋਚਦੀ ਹੁੰਦੀ ਸੀ, ਮੈਂ ਕਿਹਾ ਇਹ ਏਦਾਂ ਕਰਨ ਲੱਗੀਆਂ ਆ। ਕਈ ਵਾਰੀ ਮੈਂ Preet ਨਾਲ ਵੀ ਗੱਲ ਕਰਨੀ ਆ, ਤੇਰੀਆਂ ਭੂਈਆਂ, ਮੈਂ ਕਿਹਾ ਦੇਖ ਲੈ ਕਿੱਦਾਂ ਕਰਦੀਆਂ। ਇਹਨਾਂ ਨੂੰ ਇਹ ਨਹੀਂ ਸਮਝ ਲੱਗਦੀ ਆਪਾਂ ਕਿੱਥੇ ਜਾਣਾ, ਮਾਪੇ ਸਾਡੇ ਇਹੀ ਆ, ਕਿੰਨਾ ਵਰਤਣਾ ਆ ਹਨਾ,
ਕਿਹਨਾਂ ਨੇ ਨਾ ਬਾਤ।
ਭਾਬ ਭਾਬੀ ਮੈਨੂੰ ਤਾਂ ਆਪ ਹੁਣ
ਸਾਡੇ ਨਾਲ ਹੀ ਲੜੀ ਝਗੜੀ ਜਾਣਾ।
ਭਾਬੀ ਪਿਆਰ ਵੀ ਉੱਥੇ ਹੁੰਦਾ ਜਿੱਥੇ ਲੜਾਈ ਝਗੜਾ ਹੁੰਦਾ।
ਬਹੁਤ ਹੋ ਅਫਸੋਸ ਹੁੰਦਾ, ਅਸੀਂ ਤੁਹਾਡੇ ਨਾਲ ਕਿੰਨਾ ਪੰਗੇ ਲੈਂਦੀਆਂ ਰਹੀਆਂ।
ਪਰ ਮੈਂ ਬਹੁਤ ਚਾਹੁੰਦੀ ਹੁੰਦੀ ਸੀ।
ਭਾਜੀ ਤੁਹਾਨੂੰ ਨਹੀਂ ਪਤਾ, ਅਸੀਂ ਤੁਹਾਡੇ ਜਦੋਂ ਤੁਸੀਂ ਸਬਜ਼ੀ ਲੈਣ ਗਏ ਸੀ, ਅਸੀਂ ਬਹੁਤ ਬਦਤਮੀਜ਼ੀ ਕੀਤੀ ਭਾਬੀ ਨਾਲ ਐਨੀ।
ਉਹ ਮੈਂ ਦੇਖਿਆ ਕੈਮਰੇ 'ਚ, ਮੈਂ ਦੇਖਿਆ ਕਿ ਕੈਮਰੇ 'ਚ।
ਮੈਂ ਕਹਿੰਨੀ ਆ ਅਸੀਂ ਫਿਰ ਵੀ ਭਾਬੀ ਕਿੰਨੀ ਚੰਗੀ ਆ, ਇਹ ਤਾਂ ਸਾਨੂੰ ਮਾਵਾਂ ਤੋਂ ਵੀ ਜ਼ਿਆਦਾ ਪਿਆਰ ਕੀਤਾ ਹੀ ਨੇ, ਪਰ ਅਸੀਂ ਨਹੀਂ ਸਮਝਿਆ।
ਸਾਨੂੰ ਸਾਰਾ ਗਲ ਲਾ ਲਿਆ।
ਪੂਜਾ, ਜਦੋਂ ਗਲਤੀ ਇੱਕ ਇੱਕੋ ਹੀ ਇੱਕ ਲਫ਼ਜ਼ ਆ, ਮਾਫੀ ਤੇ ਧੰਨਵਾਦ। ਜਦੋਂ ਮਾਫੀ ਮੰਗ ਲਈ, ਜੇ ਅਸੀਂ ਮਾਫ ਨਹੀਂ ਕੀਤਾ ਇਨਸਾਨ ਨੂੰ, ਸੁਣ ਲਓ ਮੇਰੀ ਗੱਲ, ਜੇ ਅਸੀਂ ਮਾਫ ਨਹੀਂ ਕਰਾਂਗੇ ਫਿਰ ਵੀ ਅੜ ਕੇ ਰਵਾਂਗੇ, ਆਕੜ ਵਿੱਚ ਰਵਾਂਗੇ, ਤਾਂ ਅਸੀਂ ਰੱਬ ਤੋਂ ਵੱਡੇ ਹੋ ਗਏ।
ਹੂੰ
ਰੱਬ ਦੇ ਅੱਗੇ ਜਾ ਕੇ ਝੁਕ ਜਾਓ, ਮਾਫੀ ਮੰਗ ਲਓ, ਰੱਬ ਮਾਫ ਕਰਦਾ ਜਾਂ ਨਹੀਂ ਕਰਦਾ? ਕਰਦਾ ਨਾ। ਫਿਰ ਸਾਨੂੰ ਵੀ ਜਦੋਂ ਅਸੀਂ ਗਲਤੀ ਕੀਤੀ ਜਾਂ ਨਹੀਂ ਕੀਤੀ, ਜਦੋਂ ਅਸੀਂ ਮਾਫੀ ਮੰਗ ਲਈ ਤਾਂ ਫਿਰ ਸਾਨੂੰ ਮਾਫ ਕਰਨਾ ਚਾਹੀਦਾ।
ਸਹੀ ਗੱਲ,
ਜੇ ਅਸੀਂ ਫਿਰ ਵੀ ਆਕੜ ਰੱਖਾਂਗੇ ਤਾਂ ਫਿਰ ਤਾਂ ਬਹੁਤ ਮਾੜੀ ਗੱਲ ਵਾ।
ਸਹੀ ਗੱਲ।
ਸਿਆਣੇ ਕਹਿੰਦੇ ਆ ਆਪਣੇ ਆਪਣੇ ਹੀ ਹੁੰਦੇ ਆ, ਟੁੱਟੀਆਂ ਬਾਹਾਂ ਗਲ ਨੂੰ ਆਉਂਦੀਆਂ। ਬਾਂਹ ਟੁੱਟ ਜਾਂਦੀ, ਡਾਕਟਰ ਉਹਨੂੰ ਗਲੇ ਨਾਲ ਪਾਉਂਦੇ ਆ ਨਾ, ਕਿਸੇ ਦੇ ਹੋਰ ਗਲੇ ਨਾਲ ਤਾਂ ਨਹੀਂ ਪਾਉਂਦੇ, ਆਪਣੇ ਗਲੇ ਨਾਲ ਹੀ ਪਾਉਂਦੇ ਆ ਨਾ, ਏਦਾਂ ਟੰਗ ਦਿੰਦੇ ਆ।
ਗਾਲੇ ਨਾ ਪਾਣਾ ਨਹੀਂ।
ਤਾਂ ਫਿਰ ਫਿਰ ਅਸੀਂ ਫੇਰ ਵੀ ਨਹੀਂ ਸਮਝ ਸਕਦੇ ਹੈਗੇ, ਆਪਣੇ ਆਪਣੇ ਹੀ ਹੁੰਦੇ ਆ।
ਹੂੰ ਸਹੀ ਗੱਲ।
ਚਲੋ ਮੈਂ ਤਾਂ ਇਹੀ ਸੋਚਦੀ ਹੁੰਦੀ ਸੀ, ਕਾਸ਼ ਜਿੱਦਾਂ ਮੈਂ ਲੋਕਾਂ ਨੂੰ ਦੇਖਣਾ ਨਣਾਨਾਂ ਭਰਜਾਈਆਂ ਦਾ ਇੰਨਾ ਪਿਆਰ, ਬਾਜ਼ਾਰਾਂ ਨੂੰ ਜਾਣਾ, ਇਕੱਠਿਆਂ ਨੇ ਹੱਸਣਾ ਖੇਡਣਾ, ਮੈਂ ਸੋਚਦੀ ਹੁੰਦੀ ਸੀ ਕਾਸ਼ ਕਦੀ ਸਾਡੇ ਵੀ ਏਦਾਂ ਹੋਊਗੀ ਵੀ ਮੇ
ਹੂੰ ਲੈ ਭਾਬੀ ਤੂੰ ਤੂੰ ਕਾਹਤੋਂ ਫਿਕਰ ਕਰਦੀ ਆ?
ਭਾਬੀ ਆ ਗਏ ਦਿਨ ਹੁਣ।
ਦੱਸ ਸਾਨੂੰ ਕਿਹੜੀ ਚੀਜ਼ ਲੈਣੀ ਆ, ਆਪਾਂ ਚੱਲਦੇ ਆ ਬਾਜ਼ਾਰ ਨੂੰ।
ਚਲੋ ਪਰਮਾਤਮਾ ਏਦਾਂ ਹੀ ਪਿਆਰ ਬਣਾ ਕੇ ਰੱਖੇ, ਬਸ ਆਪਾਂ ਦੀ ਇਹੀ ਖੁਸ਼ੀ ਆ, ਤੁਸੀਂ ਆਂਦੀਆਂ ਹੱਸ ਕੇ ਬੋਲਦੀਆਂ ਆ।
ਆਪਾਂ ਹੋਰਾਂ ਨੂੰ ਦੇਖ ਕੇ ਖੁਸ਼ ਹੁੰਨੇ ਆ, ਹੁਣ ਆਪਾਂ ਇਕੱਠਿਆਂ ਨੇ ਰਹਿਣਾ, ਖੁਸ਼ ਰਹਿਣਾ
ਹੋਰ ਕੀ ਆ,
ਬਸ ਹਰ
ਆ।
ਸਾਡੀ ਇੱਕੋ ਇੱਕ ਤਾਂ ਭਰਜਾਈ ਆ,
ਇੱਕ ਨੂੰ ਦੇਖ ਕੇ ਖੁਸ਼ ਹੋਵੋ, ਕਦੀ ਸੜੋ ਨਾ,
ਖੁਸ਼ ਹੋਵੋ। ਹਾਂਜੀ
ਲੱਖਾਂ ਵਰਗੀ ਆ ਸਾਡੀ ਭਰਜਾਈ।
ਖੁਸ਼ ਹੋਵੋ। ਤੁਸੀਂ ਵੀ ਸਾਨੂੰ ਲੱਖਾਂ ਨਾਲ ਦੀਆਂ ਕੁੜੀਓ, ਤੁਸੀਂ ਘੱਟ ਵਾ ਸਾਡੇ ਲਈ? ਸਾਡੀਆਂ ਰਾਣੀਆਂ ਤੁਸੀਂ, ਰਾਣੀਆਂ ਭੈਣਾਂ ਰਾਣੀਆਂ ਹੁੰਦੀਆਂ ਘਰ ਦੀਆਂ।
ਸਹੀ
ਮੈਨੂੰ ਪਤਾ ਉਹ ਦੋ ਦਿਨ ਤਿੰਨ ਦਿਨ ਮੈਂ ਕਿੱਦਾਂ ਕੱਢੇ।
ਅਸੀਂ ਵੀ ਸਹੀ ਗੱਲ ਆ,
ਫੇ ਉਹੀ ਜਿਨ੍ਹਾਂ ਬੱਚਿਆਂ ਨੂੰ ਹੱਥਾਂ 'ਚ ਪਾਲਿਆ ਹੋਵੇ, ਵਿਆਹਿਆ ਹੋਵੇ, ਤੇ ਜਦੋਂ ਘਰ ਦੇ ਭਰਾ ਨੂੰ ਆ ਕੇ ਕੁਝ ਬੋਲ ਕੇ ਜਾਣ, ਭਰਾ ਦਾ ਮਰਨਾ ਹੋ ਜਾਂਦਾ।
ਹਾਂਜੀ।
ਮੈਂ ਤਾਂ ਇਹ ਕਹਿੰਦਾ ਸੀ ਰੱਬਾ ਮੈਨੂੰ ਚੱਕ ਲਾ,
ਦੁੱਖ ਲੱਗ।
ਨਾ ਨਾ ਭਾਜੀ, ਏਦਾਂ ਕਿਉਂ ਬੋਲਦੇ ਆ ਤੁਸੀਂ?
ਇਹ ਤੋਂ ਪਹਿਲਾਂ ਕਿ ਮੇਰੀਆਂ ਭੈਣਾਂ ਮੈਨੂੰ ਇਹ। ਫੇਰ ਵੀ ਮੈਂ ਇਹ ਕਹਿੰਦਾ
ਭਾਜੀ ਮੇਰੀ ਭਾਜੀ ਮੇਰੀ ਗੱਲ ਸੁਣੋ, ਸਾਡੀ ਵੀ ਸਰ ਤੁਹਾਡੇ ਸਿਰ ਤੇ ਸਰਦਾਰੀ ਆ, ਅਸੀਂ ਕੁਛ ਨਹੀਂ ਹੈਗੀਆਂ, ਅਸੀਂ ਤੁਹਾਡੇ ਨਾਲ ਹੀ ਆ ਬੜੀਆਂ।
ਤੁਹਾਡੇ ਬਿਨਾਂ ਕੁਛ ਨਹੀਂ।
ਮਹਾਰਾਜ ਕਿਰਪਾ ਕਰੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਸਾਰੇ ਭੈਣ ਭਰਾ ਇਕੱਠੇ ਹੋ ਜਾਣ, ਰਾਜੀ ਖੁਸ਼ੀ ਰਹਿਣ, ਹੱਸਦੇ ਵੱਸਦੇ ਰਹਿਣ। ਮੈਂ ਤਾਂ ਬਸ ਇਹੀ ਕਹਿੰਦਾ।
ਸਹੀ ਗੱਲ ਆ ਭਾਜੀ।
ਚੱਲ ਹੁਣ ਲਿਆ ਚਾਹ ਕੁੜੀਆਂ ਲਈ ਫੇਰ।
ਹਾਂ, ਚਾਹ ਰੱਖ ਕੇ ਆਈ ਆ, ਕੋਈ ਨੀ।
ਹਾਂ
ਹਾਂਜੀ ਕੋਈ ਨਹੀਂ।
ਚੱਲ ਫਿਰ ਬੈਠੋ ਪੂਜਾ, ਮੈਂ ਰੋਟੀ ਬਣਾਉਣੀ ਆ। ਹੈ
ਨਹੀਂ ਭਾਬੀ, ਰੋਟੀ ਰਹਿਣ ਦੇ, ਅਸੀਂ ਚਾਹ ਪੀ ਹੀ ਲਈ ਆ, ਅਸੀਂ ਜਾ ਕੇ ਤਿਆਰੀ ਕਰਨੀ ਆ।
ਕਾਹਦੀ ਤਿਆਰੀ ਕਰਨੀ ਤੁਸੀਂ?
ਉਹ ਤੁਹਾਨੂੰ ਖੁਸ਼ਖਬਰੀ ਸੁਣਾਉਂਦੀ ਆ Sunita, ਭਾਜੀ ਨੂੰ ਬੁਲਾਓ।
ਚੱਲ ਤੂੰ ਹੀ ਦੱਸ ਦੇ, ਭਾਜੀ ਨੂੰ ਆ ਲੈਣ।
ਨਹੀਂ, ਤੇਰੇ ਮੂੰਹੋਂ ਸੁਣ ਸੁਣਾ ਦੇ ਤੂੰ ਦੱਸ।
ਚੱਲ ਮੈਂ ਸੁਣਾ ਦਿੰਦੀ। ਭਾਜੀ ਆ ਜਾਓ।
ਸੁਣ ਲਓ ਕਿਹੜੀ ਤਿਆਰੀ ਇਹਨਾਂ ਨੇ ਕਰਨੀ ਆ।
ਅੱਛਾ, ਕੀ ਹੋਇਆ?
ਪਤਾ ਨਹੀਂ ਕਹਿੰਦੀ ਤਿਆਰੀ ਕਰਨੀ ਆ।
ਚੱਲ Sunita ਦੱਸ, ਭਾਜੀ ਭਾਬੀ ਦੋਨੇ ਬੈਠੇ ਆ,
ਦੱਸਦੀ ਆ।
ਲੈ ਦੱਸ ਦੋ ਹੁਣ ਤੁਸੀਂ।
ਭਾਬੀ ਦੱਸਦੇ ਆ।
ਸ਼ਿੰਦੇ ਨੇ, ਸ਼ਿੰਦੇ ਭਾਜੀ ਨੇ ਸਾਨੂੰ ਬਾਹਰੋਂ ਕਾਗਜ਼ ਭੇਜੇ ਆ।
ਅੱਛਾ
ਅੱਛਾ, ਦੁਬਈ ਤੋਂ?
ਹਾਂ ਹਾਂਜੀ, ਦੁਬਈ ਤੋਂ।
ਹਾਂਜੀ,
ਅੱਛਾ ਅੱਛਾ
ਤੇ ਇਹਨੀ ਵੀ ਫੈਮਿਲੀ ਨੇ ਜਾਣਾ, ਅਸੀਂ ਸਾਨੂੰ ਵੀ ਫੈਮਿਲੀ, ਅਜੇ ਨੂੰ ਛੁੱਟੀਆਂ ਆ ਛੇ ਕੁ ਮਹੀਨੇ ਦੀਆਂ। ਮੈਂ ਕਿਹਾ ਚੱਲ ਅਜੇ ਅਸੀਂ ਵੀ ਘੁੰਮ ਆਨੇ ਆ।
ਅੱਛਾ ਅੱਛਾ, ਨਹੀਂ ਬਹੁਤ ਵਧੀਆ ਫੇਰ ਤਾਂ।
ਹਾਂਜੀ, ਤਾਂ
ਹਾਂ, ਫੇਰ ਤਾਂ ਖੁਸ਼ੀ ਦੀ ਖਬਰ ਆ ਵਾਕਈ।
ਅਸੀਂ ਖੁਸ਼ੀ, ਅਸੀਂ ਕਿਹਾ ਭਾਜੀ ਭਾਬੀ ਨਾਲ ਸ਼ੇਅਰ ਕਰੀਏ। ਅਸੀਂ ਪਹਿਲਾਂ ਜਾ ਕੇ, ਅਸੀਂ ਕਿਸੇ ਨੂੰ ਨਹੀਂ ਦੱਸਿਆ ਹੈਗਾ,
ਲੈ ਦੇ ਲਾ, ਰੱਬ ਸਾਨੂੰ ਕਿੰਨੀਆਂ ਖੁਸ਼ੀਆਂ ਦਿੰਦਾ।
ਸਹੀ ਗੱਲ ਆ।
ਸਹੀ ਗੱਲ ਆ।
ਸਾਡਾ ਹੈ ਹੀ ਕੌਣ ਆ ਜਾਂ
ਹਾਂ ਹਾਂ,
ਅਸੀਂ ਪਹਿਲਾਂ ਤੁਹਾਨੂੰ ਹੀ ਦੱਸਣ ਆਏ ਆ। ਅਸੀਂ ਤਾਂ ਸਾਡਾ ਵੀਜ਼ਾ ਲੱਗ ਗਿਆ ਦੁਬਈ ਦਾ, ਫਿਰ ਅਸੀਂ ਜਾਣਾ ਘੁੰਮਣ।
ਅੱਛਾ, ਚਲੋ ਫੇਰ ਤਾਂ
ਚਲੋ ਬਹੁਤ ਵਧੀਆ।
ਹਾਂਜੀ,
ਠੀਕ ਆ।
ਫਿਰ ਅਜੇ ਅਜੇ ਦੇ ਕੋਲ ਜਾਓਗੇ ਪਹਿਲਾਂ ਤੁਸੀਂ ਬੰਬੇ?
ਪਹਿਲਾਂ ਅਜੇ ਨੂੰ ਬੰਬੇ ਜਾਣਾ, ਫਿਰ ਉੱਥੋਂ ਸਿੱਧਾ ਜਾਣਾ ਅਸੀਂ।
ਹਾਂਜੀ,
ਠੀਕ ਆ,
ਅੱਛਾ, ਠੀਕ ਆ।
ਅਸੀਂ ਥੋੜੇ ਕੁ ਦਿਨ ਉਹਦੇ ਕੋਲ ਰਵਾਂਗੇ।
ਹਾਂਜੀ, ਅਜੇ ਨੂੰ ਉੱਥੋਂ ਲੈ ਕੇ ਨਾ
ਮੈਂ ਕਿਹਾ ਭਾਜੀ ਫਿਰ ਤੁਸੀਂ, ਅਸੀਂ ਤਾਂ ਰਾਤ ਨੂੰ ਜਾਣਾ ਕੱਲ, ਫਿਰ ਤੁਸੀਂ ਨਾ ਭਾਬੀ ਨੂੰ ਟਾਈਮ ਨਾਲ ਲੈ ਕੇ ਆ ਜਿਓ, ਭਾਬੀ ਸਾਡੇ ਨਾਲ ਥੋੜਾ ਜਿਹਾ ਉਹ ਕਰਵਾ ਦੂਗੀ, ਪੈਕਿੰਗ ਕਰਵਾ ਦੂਗੀ।
ਹੂੰ, ਅੱਛਾ, ਕੋਈ ਗੱਲ ਨਹੀਂ ਪੂਜਾ, ਅਸੀਂ ਟਾਈਮ ਨਾਲ ਆ ਜਾਵਾਂਗੇ।
ਤੇ ਹਾਂ,
ਨਹੀਂ ਕੋਈ ਨਹੀਂ ਆ ਜਾਓਗੇ। ਲੈ
ਹਾਂ ਹਾਂ,
ਤੇ ਬਾਕੀ ਜਿਹੜੇ ਫਿਰ ਮਕਾਨਾਂ ਕੋਠੀਆਂ ਦੀਆਂ ਚਾਬੀਆਂ ਅਸੀਂ ਤੁਹਾਨੂੰ ਹੀ ਦੇ ਕੇ ਜਾਣੀਆਂ,
ਹੋਰ ਕੀ, ਆਪਾਂ ਚੱਲ।
ਤੁਸੀਂ
ਕੋਈ ਗੱਲ ਨਹੀਂ ਪੂਜਾ,
ਜ਼ਿੰਮੇਵਾਰੀ।
ਦੇਖ ਰੇਖ ਕਰਨੀ ਮਗਰੋਂ।
ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੂਜਾ, ਇਹ ਕਾਹਦੀ ਟੈਨਸ਼ਨ ਫਰੀ ਹੋਵੋ।
ਆਹੋ, ਤੇ ਗੇੜਾ ਮਾਰਦੇ ਰਹੋ ਕਿਉਂਕਿ ਸਾਨੂੰ ਟਾਈਮ ਲੱਗ ਜਾਣਾ, ਅਸੀਂ ਦਸ ਮਹੀਨੇ ਸਾਲ ਵੀ ਲੱਗ ਸਕਦਾ ਉਧਰ।
ਹਾਂ ਹਾਂ, ਜ਼ਰੂਰ।
ਰੱਖੜੀਆਂ ਤੋਂ ਪਹਿਲਾਂ ਪਹਿਲਾਂ ਅਸੀਂ ਆ ਜਾਣਾ।
ਆ ਜਾਣਾ।
ਅੱਛਾ, ਆ ਜਾਇਓ
ਕੋਸ਼ਿਸ਼ ਸਾਡੀ।
ਨਹੀਂ,
Rakhdi ਤੋਂ ਪਹਿਲਾਂ ਫੇਰ।
ਹਾਂਜੀ,
Rakhdi ਤੋਂ ਪਹਿਲਾਂ ਪਹਿਲਾਂ ਅਸੀਂ ਆ ਜਾਣਾ।
ਆਹੋ
ਨਹੀਂ Rakhdi ਤੋਂ ਪਹਿਲਾਂ ਆ ਜਾਣਾ
ਐਤਕੀ ਫਿਰ
ਹਾਂ,
ਅਸੀਂ।
ਭਾਬੀ ਨੂੰ ਵੀ ਭੇਜਣਾ ਆ Rakhdi
ਲੈ
ਆਹੋ, ਨਹੀਂ ਸਹੀ ਆ।
ਬੰਨਣ।
ਆਹੋ, ਹਾਂ, ਨਹੀਂ
ਆਹੋ,
ਹਾਂ,
ਨਹੀਂ ਨਹੀਂ, ਅਸੀਂ Rakhdi ਤੱਕ ਤਾਂ ਆ ਜਾਣਾ ਭਾਜੀ ਟਾਈਮ ਨਾਲ ਹੀ।
ਚਲੋ ਕੋਈ ਗੱਲ ਨਹੀਂ ਪੂਜਾ, ਅਸੀਂ ਆ ਜਾਵਾਂਗੇ। ਤਾਂ ਬਹੁਤ ਖੁਸ਼ੀ ਦੀ ਖਬਰ ਦਿੱਤੀ ਤੁਸੀਂ।
ਸਾਨੂੰ ਸਰਪ੍ਰਾਈਜ਼ ਹੀ ਮਿਲਿਆ ਭਾਜੀ।
ਅੱਛਾ
ਹਾਂਜੀ,
ਸਰਪ੍ਰਾਈਜ਼ ਦੇ ਦਿੱਤਾ ਸ਼ਿੰਦੇ ਭਾਜੀ ਨੇ, ਕਹਿੰਦਾ ਤੁਸੀਂ ਵੀ ਨਾਲ ਆਉਣਾ।
ਅੱਛਾ,
ਕਹਿੰਦਾ ਚੱਲ ਘੁੰਮ ਜੋ ਆ ਕੇ।
ਉਧਰੋਂ ਅਚਾਨਕ ਅਜੇ ਨੂੰ ਵੀ ਛੁੱਟੀਆਂ ਮਿਲ ਗਈਆਂ
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਮਹੀਨੇ ਦਸਾਂ ਮਹੀਨਿਆਂ ਦੀਆਂ।
ਅੱਛਾ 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 ਅੱਛਾ, ਨਹੀਂ ਚਲੋ ਫਿਰ ਤਾਂ ਬਹੁਤ ਵਧੀਆ ਹੋ ਗਿਆ।
ਹੋਰ
ਮੈਂ ਕਿਹਾ ਭਾਜੀ ਨੂੰ ਚ
ਘੁੰਮਿਓ ਸਾਰੀ ਫੈਮਿਲੀ, ਪਤਾ ਕੀ ਆ, ਇੱਥੇ ਕੰਮ
ਹੋਰ
ਖੁਸ਼ਖਬਰੀ ਸੁਣਾ,
ਕਾਰੋਬਾਰ ਸਾਰੀ ਜ਼ਿੰਦਗੀ ਕਰੀ ਜਾਣੇ ਆ, ਘੁੰਮਣਾ ਫਿਰਨਾ ਵੀ ਜ਼ਰੂਰੀ ਹੁੰਦਾ ਆ।
ਹਾਂਜੀ ਹਾਂਜੀ
ਅਸੀਂ ਵੀ ਉਦੋਂ ਪਿੱਛੇ ਜਿਹੇ ਘੁੰਮ ਕੇ ਆਏ ਆ।
ਤਾਂ ਹੀ ਮੈਂ ਕਿਹਾ ਭਾਜੀ ਨੂੰ ਖੁਸ਼ਖਬਰੀ ਸੁਣਾ ਕੇ ਆਈਏ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਕੀਤਾ ਤੇ ਅਸੀਂ ਵੀ ਅੱਗੇ ਘੁੰਮ ਫਿਰ ਕੇ ਆਏ ਆ। ਸੋਹਣਾ ਹੈ ਦੁਬਈ ਦਾ, ਬਹੁਤ ਸੋਹਣਾ ਦੇਖਣ ਵਾਲਾ ਆ।
ਅੱਛਾ ਜੀ, ਅੱਛਾ ਜੀ।
ਹਾਂ, ਲੈ ਬਹੁਤ ਖੁਸ਼ ਹਾਂ।
ਖੁਸ਼ ਆ ਭਾਜੀ ਤੁਸੀਂ ਕਿ ਤੁਹਾਡੀਆਂ ਭੈਣਾਂ ਖੁਸ਼ ਆ?
ਲੈ ਪੂਜਾ, ਮੈਨੂੰ ਤਾਂ ਉਦੋਂ ਦੇ ਖੁਸ਼ੀ ਦੇ ਖੁਸ਼ੀ, ਰੱਬ ਮੇਰਾ, ਮੈਂ ਤਾਂ ਕਹਿੰਦਾ ਉਸ ਅਕਾਲ ਪੁਰਖ ਦਾ ਧੰਨਵਾਦ ਕਰਦਾ, ਮੈਨੂੰ ਖੁਸ਼ੀ ਦੇ ਖੁਸ਼ੀ ਦੇਈ ਜਾਂਦਾ।
ਚਲੋ ਦੁਬਾਰਾ ਪ੍ਰਮਾਤਮਾ ਨੇ ਸਾਨੂੰ ਤੁਹਾਡੇ ਨਾਲ ਮਿਲਾਉਣਾ ਸੀ, ਚਲੋ
ਹਾਂਜੀ,
ਸਹੀ ਗੱਲ।
ਸਾਨੂੰ ਕਿੱਡੀ ਬੜੀ ਖੁਸ਼ੀ ਦੇਣੀ ਸੀ ਪ੍ਰਮਾਤਮਾ
ਹਾਂ,
ਇਹ ਭਾਬੀ ਦੇ ਕਰਮਾਂ ਨੂੰ ਲੱਗਿਆ ਸਾਡੇ ਵੀਜ਼ੇ ਦੁਬਈ
ਨੇ, ਦੇਖ ਲਓ ਹਨਾ। ਸਹੀ ਗੱਲ।
ਲੈ ਭੈਣੇ, ਭਾਬੀ ਦੇ ਕਰਮਾਂ ਨੂੰ ਇੰਨਾ ਨਾ ਉੱਚਾ ਅਹੁਦਾ ਦੋ,
ਦੇ।
ਹਮ।
ਪ੍ਰਮਾਤਮਾ ਦੇ
ਭਾਬੀ
ਨਹੀਂ, ਮੈਂ ਦੱਸ
ਦੇਣਾ ਸਭ ਕੁਝ।
ਸਾਨੂੰ ਦਿਨ ਰੋ ਮਤਲਬ ਡੇਲੀ ਸਾਨੂੰ ਸੀਸਾਂ ਦਿੰਦੀ ਆ।
ਜਿਸ ਘਰ ਦੇ ਵਿੱਚ ਪੂਜਾ ਖੁਸ਼ੀਆਂ ਹੁੰਦੀਆਂ,
ਸਹੀ ਗੱਲ ਆ।
ਹਾਂਜੀ ਹਾਂਜੀ
ਰੱਬ ਉੱਥੇ ਹੋਰ ਖੁਸ਼ੀਆਂ ਦਿੰਦਾ। ਜਿੱਥੇ ਸੜੂ ਵਜੂ ਸੜੂ ਵਜੂ ਹੁੰਦਾ, ਉੱਥੇ ਕੋਈ ਬਰਕਤ ਨਹੀਂ ਰਹਿੰਦੀ।
ਤੇ ਖੁਸ਼। ਹਾਂਜੀ
ਇਹ ਬਰਕਤਾਂ ਦੀਆਂ ਤੇ ਖੁਸ਼ੀਆਂ ਦੀਆਂ ਨਿਸ਼ਾਨੀਆਂ ਆ। ਅੱਜ ਮੇਰੀਆਂ ਭੈਣਾਂ ਦੁਬਈ ਨੂੰ ਘੁੰਮਣ ਚੱਲੀਆਂ, ਮੈਂ ਬਹੁਤ ਖੁਸ਼ ਹਾਂ।
ਹਾਂਜੀ, ਸਹੀ ਗੱਲ। ਹਾਂਜੀ, ਤੁਹਾਡੇ ਆਸਰੇ ਨਾਲ ਹੀ ਆ ਭਾਜੀ
ਨਹੀਂ ਨਹੀਂ,
ਆਪਾਂ ਏਦਾਂ ਹੀ
ਅਸੀਂ।
ਆਸਰਾ ਉਸ ਅਕਾਲ ਪੁਰਖ ਦਾ।
ਹੱਸਦੇ ਖੇਡਦੇ ਰਵਾਂਗੇ ਨਾ, ਪਰਮਾਤਮਾ ਉਸ ਘਰ 'ਚ ਹਾਜ਼ਰ ਹੀ ਹੁੰਦਾ ਆਪੇ ਹੀ,
ਹਮ
ਸਹੀ ਗੱਲ ਆ,
ਹਾਜ਼ਰ ਨਾਜ਼ਰ। ਸਾਡੇ ਕੰਮ ਆਪੇ ਹੀ ਪਰਮਾਤਮਾ ਨੇ ਕਰੀ ਜਾਣੇ, ਸਾਨੂੰ ਪਤਾ ਹੀ ਨਹੀਂ ਲੱਗਣਾ।
ਸਹੀ ਗੱਲ ਆ। ਹਾਂਜੀ,
ਦੇਖ ਲਓ, ਅਸੀਂ ਬਾਹਰ ਨੂੰ ਜਾਣਾ ਸੀ ਪਹਿਲਾਂ, ਸਾਰਾ ਕੁਝ ਸਹੀ ਹੋਣਾ ਸੀਗਾ ਹਨਾ।
ਸਹੀ ਗੱਲ ਆ, ਸਹੀ ਗੱਲ ਆ Sunita, ਸਹੀ ਗੱਲ ਆ।
ਛਿੰਦੇ ਨੇ ਫੋਨ ਕੀਤਾ ਸੀ, ਕਹਿੰਦਾ ਭਾਜੀ ਨੂੰ ਕਹਿ ਕੇ ਜਾਇਓ ਕਿ
ਜੇ ਏਦਾਂ
ਅੱਛਾ ਅੱਛਾ,
ਬਾਅਦ ਚੋਂ ਘਰ ਦਾ ਖਿਆਲ ਰੱਖਣਾ। ਮੈਂ ਕਿਹਾ ਹਾਂ ਕੋਈ ਗੱਲ ਨੀ, ਮੈਂ ਭਾਜੀ ਨੂੰ ਹੀ ਫੋਨ।
ਉਹ ਕੱਲ ਮੈਨੂੰ ਛਿੰਦਾ ਫੋਨ ਵੀ ਕਰਦਾ ਸੀ ਰਾਤੀ, ਉਹ ਮੇਰੇ ਤੋਂ ਚੁੱਕ ਨਹੀਂ ਹੋਇਆ।
ਅੱਛਾ, ਤੁਸੀਂ ਚੱਕਿਆ ਨੀ।
ਉਹ ਮੇਰੇ ਦੋਸਤ, ਹਾਂ, ਉਹ ਮੇਰੇ, ਹਾਂ, ਅੱਛਾ ਅੱਛਾ, ਉਹ ਮੇਰੇ ਦੋਸਤ ਦਾ ਫੋਨ ਆਇਆ ਸੀਗਾ, ਫਿਰ ਭੈਣ ਉਹਨਾਂ ਦਾ ਆ ਗਿਆ।
ਹਾਂਜੀ, ਮੈਨੂੰ ਕਹਿੰਦੇ ਸੀਗੇ। ਹਾਂਜੀ ਹਾਂਜੀ
ਤੇ ਕੋਈ ਗੱਲ ਨਹੀਂ, ਮੈਂ ਗੱਲ ਕਰ ਲੂੰਗਾ, ਮੈਂ ਮਿਲਾ ਲੂੰਗਾ।
ਹਾਂਜੀ, ਕੋਈ ਨੀ, ਕਰ ਲਿਓ ਕਰ ਲਿਓ ਗੱਲ।
ਆਹੋ, ਉਹੀ ਆਹੀ ਦੱਸਣਾ ਹੋਣਾ,
ਦੱਸਣਾ ਹੋਣਾ ਫਿਰ ਉਹਨੇ। ਹਾਂ ਹਾਈ,
ਹਾਂਜੀ ਹਾਂ
ਉਹਨਾਂ ਨੇ ਆਉਣਾ ਆ।
ਹਾਂ ਹਾਂ, ਵੀ ਮੈਂ ਪੇਪਰ ਭੇਜੇ ਏਦਾਂ ਏਦਾਂ ਹਨਾ।
ਹਾਂ, ਏਦਾਂ ਕਿੱਦਾਂ ਹੋ ਜੂ ਵੀ ਛਿੰਦਾ ਮੈਨੂੰ ਦੱਸੇ ਨਾ।
ਹਾਂ
ਹਾਂਜੀ, ਨਹੀਂ ਨਹੀਂ ਨਹੀਂ, ਲੈ
ਹਾਂ, ਨਹੀਂ ਨਹੀਂ ਦੱਸਿਆ। ਹਾਂ, ਕੋਈ ਗੱਲ ਨਹੀਂ, ਫਿਰ ਤੁਸੀਂ ਏਦਾਂ ਕਰੋ, ਇਹਨਾਂ ਨੂੰ ਕੁੜੀਆਂ ਨੂੰ ਹੁਣ ਜਾ ਲੈਣ ਦੇ, ਕਈ
ਚਲੋ ਬਹੁਤ ਵਧੀਆ, ਬਹੁਤ
ਹਾਂ
ਕਈ ਸਾਰੀਆਂ ਤਿਆਰੀਆਂ ਕਰਨੀਆਂ ਹੁੰਦੀਆਂ ਆ। ਆਪਣੇ ਪਾਸਪੋਰਟ, ਡਾਕੂਮੈਂਟ ਸਾਰੇ ਜਿਹੜੇ ਵੀ ਹੈਗੇ ਆ, ਚੰਗੀ ਤਰ੍ਹਾਂ ਇੱਕ ਫਾਈਲ ਬਣਾ ਕੇ ਉਹਦੇ ਵਿੱਚ ਰੱਖ ਲਿਓ,
ਹਾਂ, ਚੰਗੀ ਤਰ੍ਹਾਂ ਰੱਖ।
ਹਾਂਜੀ
ਜਿਹੜੀ ਏਅਰਪੋਰਟ ਦੇ ਉੱਤੇ ਜਾ ਕੇ ਕੋਈ ਵੀ ਤੁਹਾਨੂੰ ਪ੍ਰੋਬਲਮ ਨਾ ਆਵੇ।
ਤਾਂ ਹੀ ਤੁਹਾਨੂੰ ਕਿਹਾ ਮੈਂ ਕਿਹਾ ਟਾਈਮ ਨਾਲ ਹੀ ਆ ਜਾਇਓ, ਫਿਰ ਸਾਨੂੰ ਦੱਸ ਦਿਓ, ਕਿਉਂਕਿ ਅਸੀਂ ਪਹਿਲੀ ਵਾਰ ਜਾਣਾ, ਸਾਨੂੰ ਪਤਾ ਨਹੀਂ ਲੱਗਣਾ।
ਨਹੀਂ, ਅਸੀਂ ਟਾਈਮ ਨਾਲ ਹੀ ਆ ਜਾਵਾਂਗੇ। ਨਹੀਂ, ਮੈਂ ਦੱਸ ਦਊਂਗਾ ਸਾਰਾ ਕੁਝ, ਕੋਈ
ਚੱਲ
ਹੂੰ ਹੂੰ
ਗੱਲ ਨਹੀਂ।
ਤੁਸੀਂ ਤਾਂ ਹੁਣ ਜਾ ਆਏ ਆ ਹਨਾ,
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂ ਹਾਂ, ਕੋਈ ਗੱਲ ਨਹੀਂ।
ਨਹੀਂ, ਕੋਈ ਨੀ, ਕੋਈ
ਤੇ ਭਾਬੀ ਨੂੰ ਵੀ ਨਾਲ ਲੈ ਆਇਓ ਤੇ ਪ੍ਰੀਤ ਨੂੰ ਵੀ ਲੈ ਆਇਓ ਨਾਲ।
ਠੀਕ ਆ, ਠੀਕ ਆ, ਲੈ ਆਵਾਂਗੇ, ਲੈ ਆਵਾਂਗੇ ਪ੍ਰੀਤ ਨੂੰ, ਕੋਈ ਗੱਲ ਨਹੀਂ, ਆ ਜਾਵਾਂਗੇ ਅਸੀਂ ਕੱਲ ਨੂੰ ਸਵੇਰ ਨੂੰ ਟਾਈਮ ਨਾਲ ਹੀ ਆ ਜਾਵਾਂਗੇ।
ਹਾਂਜੀ, ਆਹੋ, ਤੁਸੀਂ ਆ ਜਿਓ। ਤੇ ਹੁਣ ਸਾਨੂੰ ਇਜਾਜ਼ਤ ਦਿਓ, ਹੁਣ ਅਸੀਂ ਚੱਲ ਜਾਣਾ ਆ, ਫਿਰ ਅਸੀਂ ਜਾ ਕੇ ਪੈਕਿੰਗ ਕਰੀਏ ਮਾੜੀ ਮੋਟੀ, ਫਿਰ ਬਾਕੀ
ਅੱਛਾ ਅੱਛਾ, ਨਹੀਂ ਕਰੋ ਕਰੋ, ਹਾਂ
ਠੀਕ।
ਭਾਬੀ ਰਹਿ ਜੂਗੀ, ਫਿਰ ਤੁਸੀਂ ਕਰਾ ਦਿਓ।
ਹਾਂ, ਨਹੀਂ ਨਹੀਂ, ਕੋਈ
ਨਹੀਂ ਕੋਈ ਨਹੀਂ, ਦੱਸ
ਆਹੋ,
ਚੱਕਰ ਹੀ ਨਹੀਂ,
ਦੋਗੇ ਕਿਹੜੀ ਕਿਹੜੀ ਚੀਜ਼ ਦੀ।
ਆ-
ਤੁਸੀਂ ਕਰੋ ਤਿਆਰੀ।
ਤੁਸੀਂ ਤਾਂ ਵੈਸੇ ਘਰ 'ਚ ਹੀ ਜਾਣਾ ਆ,
ਹਾਂ
ਹਾਂਜੀ
ਉਹ ਅਸੀਂ ਹੋਟਲ 'ਚ ਜਾਣਾ ਸੀ ਤਾਂ ਜ਼ਿਆਦਾ ਲੋੜ ਪਈ ਸੀ ਸਮਾਨ ਦੀ, ਨਹੀਂ ਤਾਂ ਆਪਣੇ ਘਰ 'ਚ ਹੀ ਚੱਲ ਜਾਣਾ ਤੁਸੀਂ, ਤੁਹਾਨੂੰ ਨਹੀਂ ਜ਼ਿਆਦਾ ਇੰਨੀ
ਆਹੋ, ਫਿਰ ਤਾਂ ਸਿੱਧੇ ਘਰ ਤੇ ਚੱਲ ਜਾਣਾ। ਆਹੋ
ਹਾਂਜੀ ਹਾਂਜੀ
ਟੈਨਸ਼ਨ।
ਹਾਂ,
ਹਾਂਜੀ, ਠੀਕ ਆ ਭਾਬੀ ਫਿਰ।
ਹੋਰ ਕੀ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਰਾਜੀ ਖੁਸ਼ੀ ਜਾਵੋ, ਰਾਜੀ ਖੁਸ਼ੀ ਆਨੰਦ ਮਾਣ ਕੇ ਆਵੋ।
ਚਲੋ ਚਲੋ ਚਲੋ। ਹਾਂਜੀ,
ਹਾਂ, ਚਲੋ ਮੈਂ ਤੁਹਾਡੇ ਨਾਲ ਚੱਲਦਾ ਬਾਹਰ ਨੂੰ।
ਹਾਂਜੀ ਹਾਂਜੀ, ਚਲੋ ਠੀਕ ਹੈ ਭਾਜੀ, ਚੰਗਾ।
ਹਾਂ
ਚਲੋ ਚੰਗਾ ਭਾਬੀ।
ਚਲੋ ਠੀਕ ਆ ਭਾਜੀ, ਚਲੋ ਠੀਕ ਆ,
ਠੀਕ ਆ ਮੇਰਾ ਪੁੱਤ ਹੈ, ਠੀਕ ਆ, ਠੀਕ ਆ, ਠੀਕ ਆ, ਠੀਕ
ਠੀਕ ਆ, ਚੰਗਾ ਭਾਜੀ, ਠੀਕ। ਕੁੜੀਆਂ ਨੂੰ ਸ਼ਗਨ ਦੇ ਦਿਓ।
ਠੀਕ ਆ ਭਾਬੀ।
ਲੈ
ਨਹੀਂ ਭਾਬੀ, ਉੱਥੇ ਨੂੰ ਆ ਕੇ ਸਾਨੂੰ ਦਿਓ।
ਨਹੀਂ, ਤੁਸੀਂ ਆਣਾ ਕੱਲ ਉੱਥੇ ਨੂੰ। ਚਲੋ ਆ ਤਾਂ।
ਫਾਹਾ ਕਾਹਦੇ ਪੜਦੀ ਆ ਤੂੰ? ਮੈਂ ਕੱਲ ਨੂੰ ਆਉਂਗਾ, ਨਾਲੇ ਮੈਂ ਸ਼ਿੰਦਰ ਨੂੰ ਬਰਫੀ ਦਾ ਡੱਬਾ ਭੇਜਣਾ ਆ ਤੇ ਨਾਲੇ ਮੈਂ ਸ਼ਗਨ ਦੇ ਕੇ ਜਾਊਂਗਾ।
ਹਾਂਜੀ, ਕੋਈ ਨਹੀਂ ਆ।
ਮੈਂ ਹੁਣ ਭੈਣ ਨੂੰ ਕਿਤੇ ਏਦਾਂ ਥੋੜਾ ਭੇਜਣ ਲੱਗਾ ਆਪਣੀਆਂ।
ਤੁਹਾਡਾ ਆਸ਼ੀਰਵਾਦ ਮੈਂ ਕਿਹਾ ਸ਼ਗਨ ਨਾਲੋਂ ਘੱਟ ਆ।
ਨਹੀਂ ਨਹੀਂ ਮੇਰਾ ਪੁੱਤ, ਨਹੀਂ ਨਹੀਂ, ਠੀਕ ਆ ਮੇਰਾ ਪੁੱਤ, ਠੀਕ ਆ।
ਚਲੋ ਠੀਕ ਹੈ, ਆ ਜਿਓ ਫਿਰ ਟਾਈਮ ਨਾਲ।
ਲੈ ਜਰੂਰ ਜਰੂਰ ਪੁੱਤ, ਜਰੂਰ।
ਨਹੀਂ ਨਹੀਂ, ਆ ਜਾਵਾਂਗੇ, ਆ।